Rising Sun TV ਦੇ ਉੱਪਰ ਫੀਲਡ ਟੂ ਫੀਲਡ ਸ਼ੋਅ ਲੈ ਕੇ ਮੈਂ ਤੁਹਾਡਾ ਹੋਸਟ ਗੁਰਵਿੰਦਰ ਸਿੰਘ ਸੰਧੂ ਹਾਜ਼ਰ ਹਾਂ ਜੀ। ਅੱਜ ਅਸੀਂ ਬ੍ਰੈਮਪਟਨ ਦੀ ਫੀਲਡ ਹਾਕੀ ਦੀ ਗਰਾਊਂਡ ਦੇ ਵਿੱਚ ਆਏ ਹਾਂ ਤੇ ਇੱਥੇ ਅੱਜ ਟੂਰਨਾਮੈਂਟ ਚੱਲ ਰਿਹਾ ਓਨਟਾਰੀਓ ਫੀਲਡ ਹਾਕੀ ਕਲੱਬ ਦਾ, ਓਨਟਾਰੀਓ ਖਾਲਸਾ ਦਰਬਾਰ ਦਾ ਜਿਹੜਾ ਇਹ ਟੂਰਨਾਮੈਂਟ ਚੱਲ ਰਿਹਾ, 12ਵਾਂ ਟੂਰਨਾਮੈਂਟ ਆ। ਇਸ ਟੂਰਨਾਮੈਂਟ ਦੇ ਵਿੱਚ ਜੂਨੀਅਰ ਜਿਹੜੇ ਬੱਚਿਆਂ ਦੇ ਮੁਕਾਬਲੇ ਹੋ ਰਹੇ ਆ ਔਰ ਇਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਟੀਮਾਂ ਆ ਰਹੀਆਂ ਹੈਗੀਆਂ, ਉਹਨਾਂ ਦੇ ਬਾਰੇ ਜਾਣਕਾਰੀ, ਮੁਕਾਬਲੇ ਕਿਹੜੀਆਂ ਕਿਹੜੀਆਂ ਟੀਮਾਂ ਦੇ ਹੋ ਰਹੇ ਆ, ਉਹਦੇ ਬਾਰੇ ਅਸੀਂ ਇਸ ਟੂਰਨਾਮੈਂਟ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਗਰਾਊਂਡ ਲੈਵਲ ਤੋਂ ਜਿਹੜੀਆਂ ਚੀਜ਼ਾਂ ਇੱਥੇ ਗਰਾਊਂਡ ਦੇ ਵਿੱਚ ਹੋ ਰਹੀਆਂ ਨੇ, ਮੈਦਾਨ ਦੇ ਵਿੱਚ ਕਿਹੜੀਆਂ ਪ੍ਰੋਬਲਮਾਂ ਆਉਂਦੀਆਂ, ਕਿਹੜੀਆਂ ਚੰਗੀਆਂ ਚੀਜ਼ਾਂ ਹੋ ਰਹੀਆਂ ਤੇ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤੇ ਨਾਲੇ ਅਸੀਂ ਇਨਕਰੇਜ ਕਰਾਂਗੇ ਕਿ ਜਿਹੜੇ ਦਰਸ਼ਕ ਨੇ ਸਾਡੇ ਇੱਥੋਂ ਦੇ, ਖਾਸ ਕਰਕੇ ਬ੍ਰੈਮਪਟਨ ਦੇ, ਉਹ ਆਪਣੇ ਬੱਚਿਆਂ ਨੂੰ ਹਾਕੀ ਨਾਲ ਕਿਵੇਂ ਜੋੜ ਸਕਦੇ ਆ। ਓਨਟਾਰੀਓ ਖਾਲਸਾ ਦਰਬਾਰ ਬਹੁਤ ਵਧੀਆ ਪ੍ਰੋਗਰਾਮ ਜੂਨੀਅਰ ਚਲਾਉਂਦੀ ਆ ਔਰ ਉਹਨੂੰ ਅਸੀਂ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜੀ। ਸਾਡੇ ਨਾਲ ਓਨਟਾਰੀਓ ਖਾਲਸਾ ਦਰਬਾਰ ਦੀ ਟੀਮ ਦੇ ਵੱਲੋਂ ਜਿਹੜਾ ਜੂਨੀਅਰ ਕੱਪ ਕਰਵਾਇਆ ਜਾ ਰਿਹਾ, ਉਹਦੇ ਮੁੱਖ ਪ੍ਰਬੰਧਕ ਗੁਰਜਿੰਦਰ ਸਿੰਘ ਜੀ ਨੇ। ਗੁਰਜਿੰਦਰ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਸੁਣਨ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਗੁਰਜਿੰਦਰ ਭਾਈ, ਸਾਨੂੰ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਇਸ ਟੂਰਨਾਮੈਂਟ ਬਾਰੇ। ਕਿੰਨਵਾਂ ਟੂਰਨਾਮੈਂਟ ਆ ਇਹ ਜੀ?
ਇਹ ਸਾਡਾ ਜੀ 12ਵਾਂ ਟੂਰਨਾਮੈਂਟ ਵਾ।
ਹਾਂਜੀ।
ਜੂਨੀਅਰ ਟੂਰਨਾਮੈਂਟ ਹੋ ਰਿਹਾ ਜੀ।
ਹਾਂਜੀ।
ਅਸੀਂ ਦੋ ਟੂਰਨਾਮੈਂਟ ਆਊਟਡੋਰ ਕਰਾਉਣੇ ਆ ਤੇ ਇਹ ਜੁਲਾਈ ਦੇ ਵਿੱਚ ਸਾਡਾ ਸੀਨੀਅਰ ਟੂਰਨਾਮੈਂਟ ਆਊਗਾ, ਉਹ ਵੀ 12ਵਾਂ ਹੋਊਗਾ।
ਹਾਂਜੀ। ਠੀਕ ਹੈ ਜੀ।
ਤੇ ਇਹ ਸਾਡਾ ਜੂਨੀਅਰ ਟੂਰਨਾਮੈਂਟ ਆ ਜੀ।
ਅੱਛਾ ਜੀ, ਇਹ ਜੂਨੀਅਰ ਟੂਰਨਾਮੈਂਟ ਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਗਰੁੱਪ ਦੀਆਂ ਟੀਮਾਂ, ਜਿਹੜੀਆਂ ਪਿੱਛੇ ਬੱਚੇ ਖੇਡ ਰਹੇ ਨੇ, ਕਿਹੜੇ ਕਿਹੜੇ ਗਰੁੱਪ ਦੇ ਨੇ ਜੀ ਇਹ?
ਸਾਡੇ ਕੋਲ ਅੰਡਰ 10, 12, 14, 16, 17, 18, 19 ਤੱਕ ਇਸ ਵੇਲੇ ਖੇਡ ਰਹੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਤਕਰੀਬਨ ਇਹਦੇ ਵਿੱਚ 7 ਗਰੁੱਪ ਆ ਜਾਂਦੇ ਨੇ ਜੀ, 6-7?
ਹਾਂਜੀ, ਹੈਗੇ ਜੀ।
ਹਾਂਜੀ, 7-8 ਗਰੁੱਪ ਆ ਜਾਂਦੇ ਨੇ ਜੀ।
7-8 ਗਰੁੱਪ ਆ ਜਾਂਦੇ ਜੀ। ਹਾਂਜੀ।
ਠੀਕ ਹੈ ਜੀ। ਇਹ ਜ਼ਿਆਦਾਤਰ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ ਦੇ ਵਿੱਚ ਭਾਗ ਲੈ ਰਹੀਆਂ, ਇਹ ਆਪਣੇ ਲੋਕਲ ਨੇ ਜਾਂ ਕਿੱਥੋਂ ਕਿੱਥੋਂ ਬਾਹਰੋਂ? ਕਿੱਥੋਂ ਕਿੱਥੋਂ?
ਨਹੀਂ, ਬਾਹਰੋਂ ਵੀ ਹੈਗੇ ਜੀ। ਸਾਡੀ ਆਟਵਾ ਤੋਂ, ਕਿਊਬਿਕ ਤੋਂ ਤੇ ਕੈਲਗਰੀ ਤੋਂ ਵੀ ਟੀਮ ਆਉਣੀ ਸੀਗੀ, BC ਤੋਂ ਵੀ ਆਉਣੀਆਂ ਸੀਗੀਆਂ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉੱਥੇ ਵੀ ਟੂਰਨਾਮੈਂਟ ਸੇਮ ਡੇਟ ਤੇ ਆਉਣ ਕਰਕੇ ਉਹ ਰਹਿ ਗਈਆਂ।
ਠੀਕ ਹੈ ਜੀ।
ਅਗਲੇ ਸਾਲ ਤੋਂ ਉਹ ਵੀ ਆਇਆ ਕਰਨਗੀਆਂ।
ਹਾਂਜੀ।
ਤੇ ਵੈਸੇ ਪੂਰੇ ਅੰਟਾਰੀਓ ਤੋਂ ਟੀਮਾਂ ਆ ਰਹੀਆਂ।
ਅੱਛਾ, ਵੈਸੇ ਜਿਵੇਂ ਕਹਿੰਦੇ ਨੇ ਮੌਸਮ ਇਸ ਮਹੀਨੇ ਦੇ ਵਿੱਚ ਕਦੇ ਕਦੇ ਠੰਡਾ ਹੋ ਜਾਂਦਾ, ਕਦੇ ਗਰਮ ਹੋ ਜਾਂਦਾ। ਧੁੱਪ ਬਹੁਤ ਵਧੀਆ ਚੜੀ ਹੋਈ ਆ ਔਰ ਦਰਸ਼ਕ ਵੀ ਕਾਫੀ ਆਏ ਹੋਏ ਆ, ਬੱਚਿਆਂ ਨੇ ਤਾਂ ਰੌਣਕ ਲਾਈ ਹੋਈ ਆ ਇੱਥੇ ਪੂਰੀ। ਤੇ
ਇਸ ਵੇਲੇ ਵੈਦਰ ਠੀਕ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ।
ਵੈਸੇ ਕੱਲ੍ਹ ਬਹੁਤ ਠੰਡ ਸੀ ਤੇ ਬੜੀ ਪ੍ਰਬੰਧਕਾਂ ਨੇ ਬੜੀ ਮੁਸ਼ਕਲ ਦੇ ਨਾਲ ਸਾਰਾ ਟਾਈਮ।
ਸਟੇਜ ਤੇ ਮੈਂ ਦੇਖਿਆ ਕਿ ਕਾਫੀ ਟਰਾਫੀਆਂ ਰੱਖੀਆਂ ਹੋਈਆਂ ਤੁਹਾਡੀਆਂ ਸਾਰਿਆਂ ਦੇ ਬੱਚਿਆਂ ਨੂੰ।
ਟਰਾਫੀ ਸਾਹਿਬ ਹਰ ਇੱਕ ਨੂੰ ਦੇਵਾਂਗੇ ਜੀ, ਜਿੰਨੇ ਵੀ ਸਾਡੇ ਸਪੋਰਟਰ ਹੈਗੇ ਆ, ਸਪਾਂਸਰਸ ਹੈਗੇ ਆ।
ਅੱਛਾ, ਹਾਂਜੀ। ਜਿਹੜੇ ਜਿਹੜੇ ਪ੍ਰਾਈਜ਼ ਨੇ, ਅਕਸਰ ਆਪਾਂ ਇਹ ਰੱਖਦੇ ਹੁੰਦੇ ਆ ਕਿ ਮੈਡਲ ਹੁੰਦੇ ਨੇ ਬੱਚਿਆਂ ਨੂੰ।
ਹਾਂਜੀ,
ਹਾਂਜੀ, ਮੈਡਲ ਹੋਣਗੇ, ਨਾਲ ਟਰੋਫੀਆਂ ਹੋਣਗੀਆਂ ਜੀ।
ਬੱਚਿਆਂ ਨੂੰ ਮੈਡਲ ਹੋਣਗੇ ਜੀ। ਜੇਤੂ ਟੀਮ ਨੂੰ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਵੀ ਹੋਊਗਾ, second gold medal, silver medal, bronze medal ਹੋਣਗੇ।
ਹਾਂਜੀ ਹਾਂਜੀ।
ਤੇ ਵੈਸੇ ਉਹਨੇ ਜੋ ਚੰਗੇ ਪਲੇਅਰ ਚੁਣੇ ਜਾਣਗੇ, ਉਹਨਾਂ ਨੂੰ ਅਸੀਂ ਟਰੋਫੀਆਂ ਵੀ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ
ਤੁਹਾਡਾ ਜਿਹੜਾ ਜੂਨੀਅਰ ਪ੍ਰੋਗਰਾਮ ਆ Ontario Khalsa Darbar ਹਾਕੀ ਕਲੱਬ ਦਾ, ਉਹਦੇ ਵਿੱਚ ਕਿਸ ਕਿਸ ਲੈਵਲ ਦੇ ਬੱਚੇ ਜਿਹੜੇ ਇਸ ਵੇਲੇ ਪ੍ਰੈਕਟਿਸ ਕਰ ਰਹੇ ਨੇ ਤੇ ਕਿਹੜੀ ਏਜ ਗਰੁੱਪ ਦੇ ਆ?
ਹਾਂਜੀ। ਹਾਂਜੀ,
ਤੁਹਾਡੀ ਰਜਿਸਟ੍ਰੇਸ਼ਨ ਕਿਵੇਂ, ਓਪਨ ਆ ਜਾਂ ਕਿੰਨੇ ਬੱਚੇ ਤੁਸੀਂ ਹਰ ਸਾਲ ਲੈਂਦੇ ਆ?
ਸਾਡੀ ਰਜਿਸਟ੍ਰੇਸ਼ਨ ਭਾਜੀ ਹਰ ਸਾਲ ਓਪਨ ਰਹਿੰਦੀ ਆ।
ਹਾਂਜੀ।
ਕਿਉਂਕਿ ਸਾਡਾ ਜਿਹੜੀ ਪ੍ਰੈਕਟਿਸ ਵਾ ਉਹ 12 ਮਹੀਨੇ ਚੱਲਦੀ ਆ, ਅਸੀਂ ਬੰਦ ਨਹੀਂ ਕਰਦੇ।
ਹਾਂਜੀ, ਠੀਕ ਹੈ ਜੀ।
ਅਸੀਂ 5-6 ਸਾਲ ਦਾ ਬੱਚਾ ਲੈ ਲੈਂਦੇ ਆ।
ਹਾਂਜੀ।
5-6 ਸਾਲ ਦੇ ਬੱਚੇ ਨੂੰ ਟ੍ਰੇਨ ਕਰਕੇ ਅਸੀਂ ਅੰਡਰ 10 ਦੇ ਵਿੱਚ ਪਾ ਲੈਂਦੇ ਹਾਂ। 8 ਸਾਲ ਤੋਂ ਬੱਚਾ ਖਿਡਾਉਣਾ ਸ਼ੁਰੂ ਕਰ ਦਿੰਦੇ ਆ। ਤੇ ਸਾਡੀ ਅਸੀਂ ਡਿਕਸੀ ਗੁਰਦੁਆਰਾ ਸਾਹਿਬ ਇੰਡੋਰ ਵੀ ਅਸੀਂ ਖਿਲਾਉਂਦੇ ਆ।
ਹਾਂਜੀ।
ਇੰਡੋਰ ਵੀ ਸਾਡੇ ਕੋਲ ਹਰ ਏਜ ਦੀ ਟੀਮ ਆ। ਸਾਡੇ ਕੋਲ ਸੀਨੀਅਰ ਟੀਮ ਵੀ ਇੰਡੋਰ ਹੈਗੀ ਆ ਜੀ।
ਹਾਂਜੀ,
ਅਸੀਂ 5 ਟਾਈਮ ਲਗਾਤਾਰ ਬਿਗ ਐਪਲ ਦੇ ਚੈਂਪੀਅਨ ਆ ਜੀ।
ਬਿਲਕੁਲ ਜੀ।
ਤੇ ਅਸੀਂ ਇੱਥੇ ਓਨਟਾਰੀਓ ਦੇ ਵਿੱਚ ਵੀ ਹਰ ਟੂਰਨਾਮੈਂਟ ਦੇ ਵਿੱਚ ਚੈਂਪੀਅਨ ਹੀ ਆ।
ਹਾਂਜੀ,
ਅਸੀਂ ਕੋਈ ਮੈਚ ਹਾਰੇ ਨਹੀਂ, ਹਾਰ ਵੀ ਜਾਂਦੇ ਵੈਸੇ, ਪਰ ਅਸੀਂ ਐਂਡ ਤੇ ਅਸੀਂ ਹੀ ਜਿੱਤਦੇ ਹਾਂ।
ਬਿਲਕੁਲ ਜੀ।
ਤੇ ਅਸੀਂ ਕਹਿੰਦੇ ਬਾਕੀ ਵੀ ਕਲੱਬ ਇਸ ਤਰ੍ਹਾਂ ਹੀ ਮਿਹਨਤ ਕਰਨ, ਅੱਗੇ ਆਉਣ।
ਹਾਂਜੀ, ਤੁਹਾਡੀ ਮੇਰੇ ਖਿਆਲ 'ਚ ਨਹੀਂ ਕੋਈ ਇਹੋ ਜਿਹੀ ਕਲੱਬ ਆ ਜਿਹਦੇ ਵਿੱਚ ਇੱਥੋਂ ਦੀ ਬ੍ਰੈਮਪਟਨ ਦੀ ਕੋਈ ਕਲੱਬ ਇਹੋ ਜਿਹੀ ਜਿਹਦੇ ਵਿੱਚ ਓਨਟਾਰੀਓ ਖਾਲਸਾ ਦਰਬਾਰ ਦਾ ਵਿੱਚ ਪ੍ਰੈਕਟਿਸ ਕਰਕੇ ਬੱਚੇ ਤਿਆਰ ਨਾ ਹੋਏ ਖੇਡੇ ਹੋਣ। ਪਰ ਸਾਨੂੰ ਬੜਾ ਜਾਨੂੰ ਇਹ ਮਾਣ ਮਹਿਸੂਸ ਹੁੰਦਾ ਕਿ ਜਦੋਂ ਅਸੀਂ ਡਿਕਸੀ ਗੁਰਦੁਆਰਾ ਸਾਹਿਬ ਜਾਂ ਇਸ ਗਰਾਊਂਡ ਦੇ ਵਿੱਚ ਦੇਖਦੇ ਹਾਂ ਕਿ ਓਨਟਾਰੀਓ ਖਾਲਸਾ ਦਰਬਾਰ ਦੀ ਟੀਮ ਆ ਜਿਹੜੀ ਤੁਹਾਡੇ ਕੋਲੇ, ਉਹ ਪ੍ਰੈਕਟਿਸ ਕਰਾਉਂਦੇ ਆ, ਤੁਸੀਂ ਪ੍ਰੈਕਟਿਸ ਕਰਦੇ ਆ, ਤੁਹਾਡੇ ਸਾਰੇ ਪ੍ਰਬੰਧਕ ਇਕੱਠੇ ਹੋ ਕੇ ਰਲ ਕੇ ਉਹਨਾਂ ਨਾਲ ਕਰਦੇ ਹੋ, ਤੇ ਉਹ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਉਪਰਾਲਾ।
Thank you ਜੀ।
ਤੇ ਕਈ ਵਾਰੀ ਇਦਾਂ ਲੱਗਦਾ ਕਿ ਆਪਾਂ ਨੂੰ ਬਾਹਰ ਕਮਿਊਨਿਟੀ ਦੇ ਵਿੱਚ ਇਹ ਚੀਜ਼ ਮਹਿਸੂਸ ਹੁੰਦੀ ਆ ਕਿ ਵੀ ਸ਼ਾਇਦ ਹਾਕੀ ਬੱਚਿਆਂ ਨੂੰ ਪਤਾ ਨਹੀਂ ਕਾਹਤੋਂ ਖਿਡਾਉਂਦੇ ਆ, ਅਸੀਂ ਕਿਵੇਂ ਖਿਡਾਉਂਦੇ ਆ। ਥੋੜ੍ਹੀ ਜਿਹੀ ਜਾਣਕਾਰੀ ਇਹ ਦਿਓ ਕਿ ਆਪਣੀ ਇਸ ਕਲੱਬ ਦੇ ਕਿੰਨੇ ਬੱਚੇ ਹੁਣ ਤੱਕ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਜਾ ਚੁੱਕੇ ਆ ਜੀ?
ਸਾਡੇ ਕੋਲ ਨੈਸ਼ਨਲ ਦੇ ਵਿੱਚ ਤਾਂ ਜੀ ਤਕਰੀਬਨ ਤਕਰੀਬਨ 80% ਬੱਚੇ ਖੇਡਦੇ ਜਾਂਦੇ ਆ।
ਅੱਛਾ ਜੀ,
ਤੇ ਇੰਟਰਨੈਸ਼ਨਲ ਲੈਵਲ ਤੇ ਵੀ ਸਾਡੇ ਕੋਲ 14-15 ਬੱਚੇ ਖੇਡ ਚੁੱਕੇ ਆ।
ਬਹੁਤ ਵਧੀਆ ਜੀ, ਬਹੁਤ ਬਹੁਤ ਮੁਬਾਰਕਾਂ ਓਨਟਾਰੀਓ ਟੀਮ।
ਤੇ ਸਾਡੇ ਕੋਲ, thank you ਮਾ ਜੀ।
ਗੁਰਜਿੰਦਰ ਭਾਜੀ, ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਵੀ ਆਪਣੇ ਜਿਹੜੇ ਤੁਹਾਡੀ ਟੀਮ ਦੇ ਤਿਆਰ ਕੀਤੇ ਹੋਏ ਬੱਚੇ ਆ ਉਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਨੇ, ਤੇ ਤੁਸੀਂ ਜਿਹੜੇ ਆਪਾਂ ਨੂੰ ਦੇਖਣ ਵਾਲੇ ਆ ਜਾਂ ਮਾਪੇ ਦੁਚਿੱਤੀ ਦੇ ਵਿੱਚ ਆ ਕਿ ਅਸੀਂ ਬੱਚਿਆਂ ਨੂੰ ਹਾਕੀ ਨਾਲ ਜੋੜੀਏ ਜਾਂ ਨਾ ਜੋੜੀਏ, ਉਹਦੇ ਬਾਰੇ ਦੱਸੋ।
ਹਾਂਜੀ। ਹੂੰ ਹੂੰ
ਉਹ ਸਾਡੇ ਦਰਸ਼ਕਾਂ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰੋ ਕਿ ਵੀ ਕਿਉਂ ਜੋੜਨਾ ਜ਼ਰੂਰੀ ਆ ਬੱਚਿਆਂ ਨੂੰ ਹਾਕੀ ਦੇ ਨਾਲ। ਹੁਣ ਇੱਥੇ ਬੱਚੇ ਹਾਕੀ ਖੇਡ ਰਹੇ ਆ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਦੇਖੋ ਜੀ, ਰੌਣਕ ਮੇਲਾ ਲੱਗਾ ਆ, ਤੁਸੀਂ ਦੇਖ ਵੀ ਰਹੇ ਪਿੱਛੇ। ਤੁਸੀਂ ਜੋੜੋ ਨਾ ਜੋੜਨ ਵਾਲੀ ਤਾਂ ਗੱਲ ਹੀ ਕੋਈ ਨਹੀਂ। ਸਾਡੇ ਕੋਲ ਤੁਸੀਂ ਦੇਖੋ, ਸਾਡੇ ਕੋਲ ਸਰਟੀਫਾਈਡ ਕੋਚ ਆ ਜੀ ਸਾਰੇ ਹੀ।
ਹਾਂਜੀ,
ਤੇ ਸਾਡੇ ਕੋਲ ਜਿਹੜੇ ਕੈਨੇਡਾ ਫਲੈਗ ਹੋਲਡਰ ਪਲੇਅਰ ਵੀ ਖੇਡ ਰਹੇ ਆ।
ਬਿਲਕੁਲ ਜੀ।
ਕੈਨੀ ਪਲੇਅਰ ਤੁਸੀਂ ਸੁਣਿਆ ਹੋਵੇਗਾ।
ਕੈਨੀ ਫਰੇਰਾ, ਹਾਂਜੀ, ਬਿਲਕੁਲ ਜੀ।
ਹਾਂਜੀ, ਕੈਨੀ ਪਲੇਅਰ ਸਾਡਾ ਪਲੇਅਰ ਆ ਜੀ, ਤੇ ਕੋਚਿੰਗ ਵੀ ਕਰਦਾ ਟਾਈਮ ਟੂ ਟਾਈਮ। ਤੇ ਹੁਣ ਇਹੋ ਜਿਹੇ ਪਲੇਅਰ ਬਣੇ ਓਨਟਾਰੀਓ ਖਾਲਸਾ ਦਰਬਾਰ ਦੀ ਕਲੱਬ ਦੇ ਬਣਾਏ ਆ।
ਹਾਂਜੀ
ਤੇ ਅਸੀਂ ਤਾਂ ਕਹਿੰਦੇ ਬੇਨਤੀ ਸਭ ਨੂੰ ਵੀ ਬੱਚੇ ਵੱਧ ਤੋਂ ਵੱਧ ਲੈ ਕੇ ਆਓ ਤੇ ਹੋਰ ਵੀ ਪਲੇਅਰ ਇਹੋ ਜਿਹੇ ਬਣਨ, ਸਾਨੂੰ ਵੀ ਮਾਣ ਹੋਵੇ, ਤੁਹਾਨੂੰ ਵੀ ਮਾਣ ਹੋਵੇ, ਹੋਰ ਵੀ ਕਮਿਊਨਿਟੀ ਨੂੰ ਮਾਣ ਹੋਵੇ।
ਹਾਂਜੀ ਹਾਂਜੀ ਹਾਂਜੀ
ਅਸੀਂ ਤਾਂ ਸਭ ਨੂੰ ਬੇਨਤੀ ਕਰਦੇ ਹਾਂ ਬੱਚਿਆਂ ਨੂੰ ਵੱਧ ਤੋਂ ਵੱਧ ਲੈ ਕੇ ਆਓ ਤੇ ਇਸ ਪਾਸੇ ਜੋੜੋ। ਭਾਵੇਂ ਇਹ ਜ਼ਰੂਰੀ ਨਹੀਂ ਵੀ ਸਾਡੇ ਕਲੱਬ ਨਾਲ ਜੋੜਨੇ ਆ, ਹੋਰ ਵੀ ਬਹੁਤ ਸਾਰੇ ਕਲੱਬ ਆ, ਤੁਹਾਡਾ ਕਲੱਬ ਵੀ ਆ, ਹਰ ਕਲੱਬ ਦੇ ਨਾਲ ਖਿਡਾਓ ਬੱਚਿਆਂ ਨੂੰ, ਘਰ ਨਾ ਬਿਠਾਓ।
ਹਾਂਜੀ
ਬੱਚਿਆਂ ਦੀ ਇਹੀ ਏਜ ਆ ਬੱਚਿਆਂ ਦੀ ਖੇਡਣ ਵਾਲੀ, ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ।
ਇਹੀ ਬਿਲਕੁਲ ਜੀ, ਬੱਚੇ ਸਕਰੀਨਾਂ ਤੋਂ ਦੂਰ ਜਾਂਦੇ ਆ, ਜਦੋਂ ਇੱਥੇ ਆਉਂਦੇ ਆ ਤੇ ਬੱਚਿਆਂ ਦਾ ਇੱਕ ਫਰੈਂਡ ਸਰਕਲ ਬਣਦਾ।
ਹਾਂਜੀ, ਬਿਲਕੁਲ ਜੀ।
ਮੈਂ ਦੇਖਿਆ ਕਿ ਜਿਵੇਂ ਤੁਹਾਡਾ ਬੇਟਾ ਜੀ, ਉਹ ਕਿੰਨੇ ਸਾਲ ਹਾਕੀ ਖੇਡਿਆ ਗਰਾਊਂਡ ਦੇ ਵਿੱਚ, ਉਹ ਕਿੰਨਾ ਸਰਕਲ ਉਹਨਾਂ ਦਾ ਬਣਿਆ, ਦੂਸਰਿਆਂ ਦੇ ਨਾਲ ਦੋਸਤ ਮਿੱਤਰ ਬਣੇ, ਹਾਕੀ ਦੇ ਜ਼ਰੀਏ ਉਹਨਾਂ ਦੇ ਦੋਸਤ ਮਿੱਤਰ ਬਣੇ ਆ।
ਹਾਂਜੀ ਹਾਂਜੀ।
ਇਹ ਚੀਜ਼ ਕਾਫੀ ਵੱਡੀ ਮਾਇਨਾ ਰੱਖਦੀ ਆ ਇੱਥੇ, ਖਾਸ ਕਰਕੇ ਕੈਨੇਡਾ ਦੇ ਵਿੱਚ।
ਇਹ ਤੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ, ਉਹ ਤਾਂ ਉਹਨਾਂ ਦਾ ਨਾਂ ਤਾਂ ਬਣਿਆ ਹੀ ਆ, ਉਹਨੂੰ ਤਾਂ ਲੋਕ ਜਾਣਦੇ ਹੀ ਆ, ਸਾਨੂੰ ਵੀ ਉਹਨਾਂ ਕਰਕੇ ਜਾਣਨ ਲੱਗੇ ਆ।
ਹਾਂਜੀ ਹਾਂਜੀ
ਜੇ ਸਾਨੂੰ ਕੌਣ ਜਾਣਦਾ ਸੀ ਤੇ ਹੁਣ ਤੁਹਾਡੇ ਵਰਗਿਆਂ ਦਾ ਸਾਡਾ ਮੇਲ ਜੋਲ ਹੁੰਦਾ।
ਹਾਂਜੀ ਹਾਂਜੀ ਹਾਂਜੀ
ਹੋਰ ਬਾਹਰ ਜਿੱਧਰ ਮਰਜ਼ੀ ਚੱਲ ਜਾਈਏ, BC ਚੱਲ ਜਾਈਏ, ਅਮਰੀਕਾ ਚੱਲ ਜਾਈਏ, ਕਿਤੇ ਵੀ ਜਾਈਏ ਤੇ ਸਾਨੂੰ ਲੋਕ ਪਛਾਣ ਲੈਂਦੇ ਆ, ਕਿਉਂਕਿ ਸਾਡੇ ਗੁਰਜੋਤ ਹੋਣੀ ਹੁਣ ਚੰਗੇ ਪਲੇਅਰ ਖੇਡੇ ਆ, ਜੋਧ ਵੀ ਕੈਨੇਡਾ ਟੀਮ 'ਚ ਵੀ ਖੇਡਿਆ ਤੇ ਗੱਗੀ ਖੇਡਿਆ ਤੇ ਹੋਰ ਵੀ ਸਾਡੇ ਪਲੇਅਰ ਹੈਗੇ ਆ।
ਹਾਂਜੀ ਜਿਹੜੇ ਹਾਂਜੀ ਕੈਨੇਡਾ 'ਚ ਖੇਡਿਆ ਜੀ। ਹਾਂਜੀ ਹਾਂਜੀ
ਹੁਣ ਜਦੋਂ ਅਸੀਂ ਬਾਹਰ ਨਿਕਲਦੇ ਆ ਤੇ ਸਾਨੂੰ ਆਟੋਮੈਟਿਕਲੀ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਓਨਟਾਰੀਓ ਖਾਲਸਾ ਦਰਬਾਰ ਦੇ ਹੈਗੇ ਆ।
ਹਾਂਜੀ ਹਾਂਜੀ। ਅੱਛਾ, ਜਿਹੜਾ ਆ ਟੂਰਨਾਮੈਂਟ ਚੱਲ ਰਿਹਾ, ਇਹਦੇ ਵਿੱਚ ਤੁਸੀਂ ਕਿੰਨੇ ਅੰਪਾਇਰਸ ਰੱਖੇ ਹੋਏ ਨੇ?
ਹਰ ਟੀਮ ਨੂੰ ਦੋ ਅੰਪਾਇਰ ਖਿਲਾ ਰਿਹਾ ਜੀ।
ਠੀਕ ਹੈ ਜੀ, 7 ਸਾਈਡ ਆ।
ਹਾਂ, ਚਾਹੇ ਉਹ 7 ਸਾਈਡ ਖੇਡ ਰਿਹਾ, ਚਾਹੇ 11 ਸਾਈਡ ਵਾ, ਦੋ ਅੰਪਾਇਰ ਹਰ ਟੀਮ ਲਈ ਆ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ
ਮੈਂ ਇਸ ਗੱਲ ਦੀ ਓਨਟਾਰੀਓ ਖਾਲਸਾ ਦਰਬਾਰ ਦੀ ਸਾਰੀ ਕਲੱਬ ਨੂੰ ਵਧਾਈ ਦਿੰਦਾ ਕਿ ਇਹ ਗੱਲ ਨਹੀਂ ਹੈਗੀ ਕਿ ਚਾਹੇ ਛੋਟੇ ਬੱਚੇ ਆ, ਇਹ ਛੋਟੇ ਬੱਚਿਆਂ ਨੂੰ ਵੀ ਕਈ ਟੂਰਨਾਮੈਂਟਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਛੋਟੇ ਬੱਚੇ ਹੀ ਅੰਪਾਇਰਿੰਗ ਕਰੀ ਜਾ ਰਹੇ ਹੁੰਦੇ ਆ। ਇੱਕ ਬੱਚਾ ਅੰਪਾਇਰ ਕਰ ਰਿਹਾ ਜਾਂ ਦੋ ਬੱਚੇ ਕਰ ਰਹੇ ਆ ਜਿਨ੍ਹਾਂ ਨੂੰ ਆਪ ਵੀ ਅੰਪਾਇਰਿੰਗ ਨਹੀਂ ਆਉਂਦੀ।
ਹਾਂਜੀ
ਓਨਟਾਰੀਓ ਖਾਲਸਾ ਕਲੱਬ ਆ ਜਿਹੜੀ ਹੈ ਨਾ, ਹਮੇਸ਼ਾ ਹੀ ਇਹ ਟੂਰਨਾਮੈਂਟ ਨੂੰ ਵਧੀਆ ਬਣਾਉਂਦੀ ਹੈ। ਜੂਨੀਅਰ ਕੱਪ ਜਿਹੜਾ ਇਹਨਾਂ ਦਾ ਹੁੰਦਾ, ਉਹਦੇ ਤੋਂ ਬੱਚੇ ਪ੍ਰਮੋਟ ਹੁੰਦੇ ਆ। ਹੁਣ ਜਿਵੇਂ ਆਪਣੇ ਕੋਲੇ ਚੈਲਸੀ ਦੀ ਟੀਮ ਆਈ ਹੋਈ ਹੈ ਜੀ ਇੱਥੇ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਟੀਮਾਂ ਆਈਆਂ ਚੈਲਸੀ ਆਪਣੇ ਕੁਬੈਕ ਦੇ ਵਿੱਚੋਂ ਜੀ?
ਹਾਂਜੀ ਹਾਂਜੀ। ਬੱਚਿਆਂ ਦੀ ਟੀਮ ਆਈ ਹੈ ਜੀ, 17 ਦੀ ਟੀਮ ਹੈਗੀ ਆ ਇਹ, ਤੇ 19 ਟੀਮ ਹੈਗੀ ਆ, ਤੇ 14 ਦੀ ਵੀ ਸ਼ਾਇਦ ਉਹਨਾਂ ਦੀ ਹੈਗੀ ਆ।
ਹਾਂਜੀ, ਠੀਕ ਹੈ ਜੀ।
ਹੁਣ ਜ਼ਿਆਦਾ ਜਾਣਕਾਰੀ ਤਾਂ ਸੈਕਟਰੀ ਆਪਣੇ ਸਾਡੇ ਮੈਨੇਜਰ ਸਾਹਿਬ ਦੇ ਕੋਲ ਆ।
ਅੱਛਾ ਜੀ, ਪਤਾ ਲੱਗਿਆ ਜੀ, ਪਤਾ ਲੱਗਿਆ, ਬਾਕੀ ਦਰਸ਼ਕਾਂ ਤੋਂ ਵੀ ਪਤਾ ਲੱਗਿਆ, ਕਹਿੰਦੇ ਬਹੁਤ ਵਧੀਆ ਬੱਚੇ ਖੇਡ ਰਹੇ ਆ।
ਬਹੁਤ ਵਧੀਆ ਜੀ ਖੇਡਦੇ ਆ,
ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੀ ਟੀਮ ਦੇ ਵਿੱਚ ਬਹੁਤ ਬੱਚੇ ਉਹਨਾਂ ਦੇ ਵੀ ਹੋਣਗੇ, ਜਾਣਗੇ ਜੀ।
ਜਾਣਗੇ ਜਾਣਗੇ, ਜਾਂਦੇ ਆ ਜੀ। ਹੈ ਬਹੁਤ ਸਾਰੀਆਂ ਬੇਟੀਆਂ ਬਹੁਤ ਖੇਡ ਰਹੀਆਂ।
ਹਾਂਜੀ ਹਾਂਜੀ,
ਦੇਖੋ, ਫਰਾਈਡੇ ਇੱਥੇ ਬੈਠਣ ਨੂੰ ਜਗ੍ਹਾ ਨਹੀਂ ਸੀਗੀ ਜਦੋਂ ਸ਼ੁਰੂ ਕੀਤਾ, ਤੇ ਇੰਨੀਆਂ ਬੱਚੀਆਂ ਖੇਡ ਰਹੀਆਂ ਸੀਗੀਆਂ, ਤੇ 11 ਸਾਈਡ ਉਹਨਾਂ ਟੂਰਨਾਮੈਂਟ ਸਾਡੇ 10 ਵਜੇ ਤੱਕ ਚੱਲੇ।
ਠੀਕ ਹੈ ਜੀ। ਹਾਂਜੀ ਹਾਂਜੀ
ਰਾਤੀ ਵੀ ਸਾਡੇ 11:30 ਹੀ ਵੱਜ ਗਏ ਇੱਥੇ, ਤੇ ਹੁਣ ਵੀ ਸਵੇਰ ਦਾ ਚੱਲ ਰਿਹਾ, ਅੱਜ ਵੀ ਮੈਨੂੰ ਲੱਗਦਾ 8 ਵੱਜਣਗੇ।
ਹਾਂਜੀ। ਟੋਟਲ ਕਿੰਨੇ ਮੈਚ ਹੋ ਜਾਣੇ ਜੀ ਸਾਰੇ ਇਸ?
ਸਾਡੇ 35 ਟੀਮਾਂ ਹੈਗੀਆਂ ਜੀ।
35 ਟੀਮਾਂ, ਤਕਰੀਬਨ
ਹਾਂ, 35 ਕਿ 37 ਟੀਮਾਂ ਸਾਡੀਆਂ ਇਸ ਵੇਲੇ ਖੇਡ ਰਹੀਆਂ।
70-80 ਮੈਚ ਹੋ ਜਾਣੇ ਆ, ਇੰਨੇ ਹੋ ਜਾਣੇ ਆ।
ਹੋ ਜਾਣੇ, ਵੱਧ ਹੀ ਹੋ ਜਾਣੇ ਜੀ ਮੈਨੂੰ ਲੱਗਦਾ।
ਬੱਚਿਆਂ ਨੂੰ ਇੰਨਾ ਮੌਕਾ ਮਿਲਣਾ, ਹਰ ਵਰਗ ਦੇ ਬੱਚਿਆਂ ਨੂੰ ਮਿਲਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਜਿਹੜਾ ਟੀਮਾਂ ਦਾ ਹੈਗਾ, ਉਹਨਾਂ ਦੇ ਰਿਫਰੈਸ਼ਮੈਂਟ ਲਈ ਕੀ ਪ੍ਰਬੰਧ ਕੀਤਾ ਹੋਇਆ ਆਪਾਂ ਜੀ?
ਸਾਰਾ ਕੁਛ ਹੈ ਜੀ, ਸਾਰਾ ਕੁਛ ਤਿਆਰ ਹਮੇਸ਼ਾ ਹੀ, ਲੰਗਰ ਵੀ ਆ, ਪੀਜ਼ਾ ਵੀ ਆ, ਤੇ ਹੋਰ ਵੀ ਫੂਡ ਜੋ ਵੀ ਸਾਡੇ ਕੋਲ ਸਾਨੂੰ ਕਿਤੋਂ ਵੀ ਮਿਲਦਾ, ਜੋ ਬੱਚਿਆਂ ਵਾਸਤੇ ਚੰਗਾ ਲੱਗਦਾ ਅਸੀਂ ਲੈ ਕੇ ਆਉਂਦੇ ਹਾਂ।
ਗੁਰੂ ਦਾ ਲੰਗਰ ਪੂਰਾ ਬਿਲਕੁਲ ਤਿਆਰ। ਹਾਂਜੀ ਹਾਂਜੀ ਹਾਂਜੀ,
ਬੱਚੇ ਦੇ ਖਾਣ ਵਾਸਤੇ ਡੋਨਟ ਵੀ ਲੈ ਕੇ ਆਉਂਦੇ ਹਾਂ, ਜੋ ਵੀ ਬੱਚੇ ਚਾਹੁੰਦੇ ਆ।
ਠੀਕ ਹੈ ਜੀ। ਹਾਂਜੀ,
ਪੀਜ਼ਾ ਮੰਗਾ ਕੇ ਦੇਈਦਾ ਬੱਚਿਆਂ ਦਾ, ਬੱਚੇ ਪੀਜ਼ਾ ਲਾਈਕ ਕਰਦੇ ਆ।
ਜਾਣੀ ਕਿ ਓਨਟਾਰੀਓ ਖਾਲਸਾ ਦਰਬਾਰ ਵੱਲੋਂ ਜੇ ਖੁੱਲਾ ਲੰਗਰ ਹੈ ਜੀ, ਚਾਹੇ ਉਹ ਬੱਚਿਆਂ ਨੂੰ, ਸਾਰਿਆਂ ਵਾਸਤੇ ਹੈ ਜੀ।
ਖੁੱਲ੍ਹਾ ਲੰਗਰ ਹੈ ਜੀ, ਬੱਚਿਆਂ ਵਾਸਤੇ ਵੀ ਨਹੀਂ, ਸਾਰਿਆਂ ਵਾਸਤੇ ਹੀ ਆ, ਦਰਸ਼ਕਾਂ ਵਾਸਤੇ ਵੀ ਆ।
ਠੀਕ ਹੈ ਜੀ, ਤੇ ਚਲੋ ਮਹਾਰਾਜ ਕਿਰਪਾ ਕਰੇ ਆ।
ਹਾਂਜੀ, ਅਸੀਂ ਓਨਟਾਰੀਓ ਖਾਲਸਾ ਦਰਬਾਰ ਦੀ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡਾ ਗੁਰਦੁਆਰਾ ਸਾਹਿਬ ਦੀ ਕਮੇਟੀ ਵਾਲੇ ਪੂਰਾ ਸਾਥ ਦਿੰਦੇ ਆ।
ਹਾਂਜੀ ਹਾਂਜੀ
ਬਾਕੀ ਸਾਡਾ ਪੂਰਾ ਜਿਹੜਾ ਮੇਰੇ ਨਾਲ ਕਮੇਟੀ ਮੈਂਬਰ ਆ, ਸਾਡੇ ਸਾਰਾ ਪੂਰਾ ਸਾਥ ਦਿੰਦੇ ਆ, ਬੜਾ ਸਾਰਿਆਂ ਦਾ ਪ੍ਰੇਮ ਆ।
ਹਾਂਜੀ,
ਸਾਨੂੰ 25 ਸਾਲ ਹੋ ਗਏ ਤਕਰੀਬਨ ਕੰਮ ਕਰਦਿਆਂ ਨੂੰ ਕਲੱਬ ਲਈ, ਤੇ ਅਸੀਂ ਉਹੀ ਮੈਂਬਰ ਹਾਂ।
ਠੀਕ ਹੈ ਜੀ, ਬਿਲਕੁਲ ਜੀ।
ਅਸੀਂ ਚਾਹੁੰਦੇ ਸਾਡੇ ਨਾਲ ਹੋਰ ਰਲਣ, ਤੇ ਰਲਦੇ ਆ, ਤੇ ਬਸ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਜੀ।
ਹਾਂਜੀ, ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੇ ਟੂਰਨਾਮੈਂਟ ਤੁਹਾਡਾ ਹੋਰ ਤਰੱਕੀਆਂ ਕਰੇ।
ਹਾਂ, thank you ਜੀ, thank you ਤੁਹਾਡਾ, ਤੁਸੀਂ ਆਏ ਹੋ, ਧੰਨਵਾਦ, thank you.
ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਟੂਰਨਾਮੈਂਟਾਂ ਦੇ ਵਿੱਚ ਵੀ ਜਿਹੜਾ ਤੁਹਾਡਾ ਸੀਨੀਅਰ ਟੀਮਾਂ ਦਾ ਟੂਰਨਾਮੈਂਟ ਹੋਣਾ, ਉਹਦੇ ਬਾਰੇ ਮਾੜੀ ਜਾਣਕਾਰੀ ਸਾਂਝੀ ਕਰ ਦਿਓ।
ਹਾਂਜੀ, ਸੀਨੀਅਰ ਟੂਰਨਾਮੈਂਟ ਭਾਜੀ ਸਾਡਾ ਜੁਲਾਈ ਦੇ ਵਿੱਚ ਹੋ ਰਿਹਾ, 18, 19, 20 ਨੂੰ।
ਜੁਲਾਈ ਦੇ ਵਿੱਚ। ਅੱਛਾ ਜੀ, ਅੱਛਾ ਜੀ,
ਉਹਦੇ ਵਿੱਚ ਤਕਰੀਬਨ BC team ਵੀ ਆਉਣ ਦੀ ਸਾਨੂੰ ਆਸ ਹੈਗੀ ਆ ਤੇ ਇੱਥੋਂ ਲੋਕਲ ਟੀਮਾਂ ਸਾਰੀਆਂ ਆਉਣਗੀਆਂ ਤੇ ਮੇਰੇ ਖਿਆਲ ਉਹ 'ਚ ਵੀ ਸਾਡੀਆਂ ਕਾਫੀ ਟੀਮਾਂ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ
ਉਹ 'ਚ ਅਸੀਂ ਸ਼ਾਇਦ ਓਵਰ 45 ਵੀ ਖਿਲਾਵਾਂਗੇ ਤੇ ਸਾਰਿਆਂ ਨੂੰ ਮੌਕਾ ਦੇਵਾਂਗੇ, ਕਿਉਂਕਿ ਤੁਹਾਡੇ ਵਰਗੇ ਵੀ ਗੇਮ ਖੇਡ ਰਹੇ ਆ, ਛੱਡੀ ਨਹੀਂ ਤੁਸੀਂ ਵੀ, ਤੇ ਸਾਰੇ ਸਾਰੇ ਖੇਡਣਗੇ।
ਹਾਂਜੀ, ਬਿਲਕੁਲ ਜੀ, ਠੀਕ ਆ ਜੀ, ਹਾਂਜੀ, ਕੋਈ ਗੱਲ ਨਹੀਂ। ਤੇ ਨਹੀਂ, ਅਸੀਂ ਤੁਹਾਨੂੰ 18, 19, 20 ਜੁਲਾਈ ਨੂੰ, ਹਾਂਜੀ, ਜ਼ਰੂਰ ਜੀ।
ਤੇ ਉਹ ਜੁਲਾਈ ਦੇ ਵਿੱਚ 18, 19, 20 ਨੂੰ ਆ। ਹੁਣ ਤੋਂ ਹੀ ਬੇਨਤੀ ਸਾਡੀ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ। ਹਾਂਜੀ।
ਹਾਂਜੀ ਦੋਸਤੋ, ਸਾਡੇ ਨਾਲ ਓਨਟਾਰਿਓ ਖਾਲਸਾ ਦਰਬਾਰ ਦੇ ਮੇਨ ਪ੍ਰਬੰਧਕ ਬਲਵਿੰਦਰ ਸਿੰਘ ਧੰਜੂ ਭਾਜੀ ਨੇ। ਤੇ ਧੰਜੂ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਫੀਲਡ ਟੂ ਫੀਲਡ ਸ਼ੋਅ ਦੇ ਵਿੱਚ।
Thank you.
ਵੈਸੇ ਤੁਸੀਂ ਕਦੇ ਅਸੀਂ ਤੁਹਾਨੂੰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਕਿਤੇ ਵੀ ਨਹੀਂ ਤੁਹਾਨੂੰ ਦੇਖਿਆ, ਪਰ ਗਰਾਊਂਡ ਦੇ ਵਿੱਚ ਹਮੇਸ਼ਾ ਕੰਮ ਕਰਦੇ ਦੇਖਿਆ ਤੇ ਟੀਮਾਂ ਦੇ ਨਾਲ ਟਰੈਵਲ ਕਰਦੇ ਦੇਖਿਆ, ਹੌਸਲਾ ਅਫਜ਼ਾਈ ਕਰਦੇ ਦੇਖਿਆ ਗਰਾਊਂਡ ਦੇ ਪਿੱਛੇ।
Thank you ਭਾਜੀ।
ਪਰ ਸਾਨੂੰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਅਸੀਂ ਤੁਹਾਨੂੰ ਇੱਕ ਵਾਰੀ ਸਕਰੀਨ ਤੇ ਲੈ ਆਏ ਆ ਜੀ।
Thank you ਭਾਜੀ।
ਸਾਡੇ ਧੰਜੂ ਭਾਜੀ ਬਹੁਤ ਹਾਕੀ ਦੇ ਵੱਡੇ ਪ੍ਰਮੋਟਰ ਨੇ ਔਰ ਜਿੰਨੀ ਇਹਨਾਂ ਦੀ ਦੇਣ ਆ, ਬੱਚੇ ਜਿਹੜੇ ਖੇਡ ਰਹੇ ਨੇ ਇੱਥੇ, ਬਹੁਤ ਸਾਰੇ ਬੱਚੇ ਆ ਜਿਹੜੇ ਇਹਨਾਂ ਦੀ ਹੱਲਾਸ਼ੇਰੀ ਦੇ ਨਾਲ ਖੇਡਦੇ ਆ। ਤੇ ਅਸੀਂ ਧੰਜੂ ਭਾਜੀ, ਤੁਹਾਡਾ ਸਵਾਗਤ ਹੈ ਜੀ ਇੱਕ ਵਾਰੀ ਫੇਰ।
Thank you, thank you.
ਤੇ ਤੁਸੀਂ ਮਾੜਾ ਜਿਹਾ ਆਪਣੇ ਇਸ ਟੂਰਨਾਮੈਂਟ ਬਾਰੇ ਦੱਸੋ ਜੀ, ਵੀ ਕਿੱਦਾਂ ਬੱਚਿਆਂ ਨੂੰ ਤੁਸੀਂ ਕਿੱਦਾਂ ਕੀ ਚਾਹੁੰਦੇ ਆ ਕਿ ਬੱਚੇ ਕਿੱਦਾਂ ਖੇਡਣ ਜੀ?
ਟੂਰਨਾਮੈਂਟ ਬਾਰੇ ਭਾਜੀ ਨੇ ਹੁਣ ਸਾਰਾ ਕੁਝ ਤੁਹਾਨੂੰ ਦੱਸਤਾ ਅਤੇ ਬਹੁਤ ਵਧੀਆ ਚੱਲ ਰਿਹਾ ਹੁਣ ਟੂਰਨਾਮੈਂਟ।
ਹਾਂਜੀ
ਅਸੀਂ ਇੱਕ ਨਹੀਂ, ਕਾਫੀ ਟੂਰਨਾਮੈਂਟ ਹੁੰਦੇ ਸਾਡੇ ਹੁਣ ਇੱਥੇ, ਤਕਰੀਬਨ ਹਰ ਵੀਕ ਹੀ ਟੂਰਨਾਮੈਂਟ ਹੁੰਦੇ ਆ।
ਹਾਂਜੀ
ਦੋ ਤਾਂ ਤਿੰਨ ਟੂਰਨਾਮੈਂਟ ਸੀਜ਼ਨ ਦੇ ਵਿੱਚ ਹੁੰਦੇ, ਜਿਹੜੇ ਜੂਨੀਅਰ ਟੂਰਨਾਮੈਂਟ ਹੁੰਦੇ। ਸੀਨੀਅਰ ਟੂਰਨਾਮੈਂਟ ਘੱਟੋ ਘੱਟ ਸਾਡੇ 8 ਟੂਰਨਾਮੈਂਟ ਹੁੰਦੇ ਆ।
ਹਾਂਜੀ ਹਾਂਜੀ
ਸਾਡੇ ਬੱਚੇ ਬਹੁਤ ਐਕਸਾਈਟਡ ਹੁੰਦੇ ਆ, ਬਾਹਰੋਂ ਵੀ ਆਉਂਦੇ ਆ, ਇੱਥੋਂ ਵੀ ਹੁੰਦੇ ਆ, ਹਰ ਥਾਂ ਤੋਂ ਹੁੰਦੇ ਆ ਅਤੇ ਬਹੁਤ ਵਧੀਆ ਕਰ ਰਹੇ ਸਾਡੇ ਹਾਕੀ ਵਾਸਤੇ।
ਹਾਂਜੀ
ਅਤੇ ਅਸੀਂ ਤਾਂ ਜਿਹੜੇ ਜੂਨੀਅਰ, ਸਾਡਾ ਜ਼ਿਆਦਾ ਫੋਕਸ ਹੁੰਦਾ ਜੂਨੀਅਰ ਟੀਮਾਂ ਵਾਸਤੇ, ਪਰ ਸਾਡੀਆਂ ਉਹ ਫਿਰ ਆਟੋਮੈਟਿਕ ਜਿਹੜੀਆਂ ਜੂਨੀਅਰ ਤੋਂ ਲੈ ਕੇ ਫਿਰ ਸੀਨੀਅਰ ਟੀਮਾਂ ਤੱਕ ਸਾਡੀਆਂ ਟੀਮਾਂ ਬਹੁਤ ਵਧੀਆ ਖੇਡ ਰਹੀਆਂ।
ਹਾਂਜੀ
ਕੈਨੇਡਾ ਵਿੱਚ ਵੀ, ਬਾਹਰ ਵੀ, US ਵਿੱਚ ਵੀ ਅਸੀਂ ਜਾਂਦੇ, ਹਰ ਥਾਂ 'ਤੇ ਜਾਂਦੇ ਲੈ ਕੇ ਟੀਮਾਂ।
ਹਾਂਜੀ। ਤੰਜੂ ਭਾਜੀ, ਉਹ ਹੁਣ ਪਿੱਛੇ ਜੇ ਤੁਸੀਂ USA ਵੀ ਜਾ ਕੇ ਆਏ ਆ, ਉਹ ਟੂਰਨਾਮੈਂਟ ਬਾਰੇ ਦੱਸੋ, ਕਿਹੜਾ ਟੂਰਨਾਮੈਂਟ ਸੀਗਾ ਜੀ?
ਹਾਂਜੀ। ਉਹ ਟੂਰਨਾਮੈਂਟ ਹੁੰਦਾ ਜੀ ਬਿਗ ਐਪਲ ਹੁੰਦਾ ਉਹਦਾ ਨਾਂ ਟੂਰਨਾਮੈਂਟ ਦਾ। ਉਹ ਫਿਰ ਨਿਊਯਾਰਕ, ਆਪਣੇ ਨਿਊਯਾਰਕ 'ਚ ਹੁੰਦਾ ਹੈ ਜਾਂ ਫਿਲਾਡੈਲਫੀਆ ਦੇ ਵਿੱਚ ਹੁੰਦਾ।
ਹਾਂਜੀ, ਨਿਊਯਾਰਕ ਦੇ ਵਿੱਚ।
ਉਹਦੇ ਅਸੀਂ ਸਾਨੂੰ 10 ਸਾਲ ਹੋ ਗਏ ਜਾਂਦਿਆਂ ਨੂੰ, ਪਰ ਅਸੀਂ 7 ਵਾਰੀ ਉਹ ਟੂਰਨਾਮੈਂਟ ਸਾਡੀ ਟੀਮ ਚੈਂਪੀਅਨ ਰਹੀ ਹੈ।
7 ਜਾਣੀ 3 ਵਾਰੀ ਵੀ ਰਹਿ ਗਏ ਆ ਜਿਹੜਾ ਜਿੱਤਣ ਵੱਲੋਂ, ਹਨਾ ਜੀ?
ਹਾਂਜੀ। ਅਤੇ
3 ਵਾਰੀ ਮੈਨੂੰ ਲੱਗਦਾ ਸੈਮੀ ਫਾਈਨਲ, ਫਾਈਨਲ ਤੱਕ ਤਾਂ ਪਹੁੰਚਦੀ ਰਹੀ ਆ ਟੀਮ।
ਹਰ ਵਾਰੀ ਅਸੀਂ ਫਾਈਨਲ ਖੇਡਦੇ ਹਾਂ।
ਹਾਂਜੀ
ਕਿਤੇ ਹੀ ਇੱਕ ਦੋ ਵਾਰੀ ਮੇਰੇ ਖਿਆਲ ਸੈਮੀ ਫਾਈਨਲ 'ਚੋਂ ਰਹਿ ਗਏ ਹਾਂ।
ਹਾਂਜੀ
ਤਕਰੀਬਨ ਤਕਰੀਬਨ ਸਾਡੀ ਟੀਮ ਜਿਹੜੀ ਆ ਫਾਈਨਲ ਖੇਡਦੀ ਰਹੀ ਆ।
ਹਾਂਜੀ।
ਬਹੁਤ ਸੋਹਣਾ, ਬਹੁਤ ਵਧੀਆ ਬੱਚੇ ਖੇਡਦੇ ਆ, ਕੈਨੇਡਾ ਲੈਵਲ 'ਤੇ ਬੱਚੇ ਖੇਡਦੇ ਆ।
ਜਿਹੜਾ ਹੁਣ ਜਿਵੇਂ ਆ ਬੱਚੇ ਖੇਡ ਰਹੇ ਆ ਜੀ, ਤੁਹਾਨੂੰ ਟੂਰਨਾਮੈਂਟ ਦੇ ਉੱਤੇ ਬੱਚਿਆਂ ਨੂੰ ਖੇਡਦਿਆਂ ਦੇਖ ਕੇ ਕਿੱਦਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ?
ਸਾਨੂੰ ਤਾਂ ਸਾਡੀ ਐਨਰਜੀ ਇੱਥੋਂ ਮਿਲਦੀ ਸਾਰੀ। ਜੇ ਸੱਚ ਪੁੱਛੋ ਤਾਂ ਇੰਨੇ ਜਦੋਂ ਬੱਚਿਆਂ ਅੱਜ ਹੁਣ ਕੱਲ੍ਹ ਪਰਸੋਂ ਦੇ ਲੱਗੇ ਹੋਏ ਆ ਅਤੇ ਮੇਲੇ ਲੱਗੇ ਹੋਏ ਛੋਟੇ ਬੱਚਿਆਂ ਦੇ, ਸਾਰੇ ਬੱਚੇ, ਇੰਨਾ ਚੰਗਾ ਲੱਗਦਾ ਨਾ ਜਦੋਂ ਬੱਚਿਆਂ ਨੂੰ ਖਿਡਾਈਦਾ ਅਤੇ ਖੇਡੀਦਾ, ਕੋਚਾਂ ਨੂੰ ਦੇਖੀਦਾ।
ਹਾਂਜੀ ਹਾਂਜੀ
ਸਾਡੇ ਕੋਚ ਬੜੇ ਵਧੀਆ ਆ ਸਾਰੇ, ਸਰਟੀਫਾਈ ਕੋਚ ਆ ਸਾਡੇ।
ਹਾਂਜੀ ਹਾਂਜੀ,
ਬਹੁਤ ਵਧੀਆ ਟੀਮਾਂ ਸਾਡੀਆਂ ਇੱਥੇ ਵੀ ਹੁਣ ਤਕਰੀਬਨ ਤਕਰੀਬਨ ਸਾਡੀਆਂ ਟੀਮਾਂ ਸਾਰੀਆਂ ਫਾਈਨਲ ਜਾ ਰਹੀਆਂ।
ਠੀਕ ਹੈ ਜੀ।
ਐਡਾ ਵਧੀਆ ਕਰਨੀਆਂ ਟੀਮਾਂ, ਬਹੁਤ ਸੋਹਣਾ ਕਰਦੀਆਂ
ਹਾਂਜੀ, ਨਹੀਂ ਬਹੁਤ ਵਧੀਆ ਜੀ ਤੁਹਾਡਾ ਜਿਹੜਾ ਉਪਰਾਲਾ, ਅਸੀਂ ਬਹੁਤ ਸਾਰੀਆਂ ਕਲੱਬਾਂ ਤੁਹਾਡਾ ਸਹਿਯੋਗ ਦਿੰਦੀਆਂ ਤੇ ਸਾਰੇ, ਕਿਉਂਕਿ ਤੁਹਾਡੇ ਤਿਆਰ ਕੀਤੇ ਪਲੇਅਰ ਹੀ ਕਈ ਵਾਰੀ ਹਰ ਵੱਖੋ ਵੱਖਰੀਆਂ ਕਲੱਬਾਂ ਦੇ ਵਿੱਚ ਬਾਅਦ ਦੇ ਵਿੱਚ ਖੇਡਦੇ ਆ ਜੂਨੀਅਰ ਦੇ ਵਿੱਚ।
ਸਾਰੇ। ਹਾਂਜੀ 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 ਹਾਂਜੀ। ਸਾਰੀਆਂ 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 ਟੀਮਾਂ ਦੇ ਜਿੰਨੇ ਸਾਰੇ ਕਲੱਬਾਂ ਦੇ ਵਿੱਚ, ਸਾਰੀਆਂ ਟੂਰਨਾਮੈਂਟਾਂ ਵਿੱਚ ਸਾਰੇ ਅਸੀਂ ਰਲ ਕੇ, ਸਾਡੇ ਮੇਰੇ ਖਿਆਲ ਨਾਲ ਕਰੀਬ 8-9 ਜਿਹੜੇ ਕਲੱਬ ਹੈਗੇ ਆ ਸਾਡੇ ਆਪਣੇ ਆ ਪੰਜਾਬੀਆਂ ਦੇ, ਜਿਨ੍ਹਾਂ ਦੇ ਵਿੱਚ ਸਾਰੇ ਬੱਚੇ ਰਲ ਮਿਲ ਕੇ ਖੇਡਦੇ ਆ।
ਹਾਂਜੀ ਹਾਂਜੀ ਹਾਂਜੀ
ਕਦੀ ਕਿਸੇ ਨੂੰ ਕੋਈ ਹੈ ਨਹੀਂ ਗਾ ਅਤੇ ਹਰ ਬੰਦਾ ਹੀ ਚਾਹੁੰਦਾ ਹੈ ਵੀ ਜੋ ਟੂਰਨਾਮੈਂਟ ਜਿਹੜਾ ਸਕਸੈਸਫੁਲ ਹੋਵੇ ਅਤੇ ਹੋਰ ਟੂਰਨਾਮੈਂਟ ਹੋਣ।
ਹਾਂਜੀ ਹਾਂਜੀ। ਸੰਜੂ ਭਾਜੀ, ਇੱਕ ਵਾਰੀ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਬੇਨਤੀ ਕਰੋ ਕਿ ਬੱਚਿਆਂ ਨੂੰ ਓਨਟਾਰੀਓ ਖਾਲਸਾ ਦਰਬਾਰ ਦੀ ਜਿਹੜੀ ਜੂਨੀਅਰ ਪ੍ਰੋਗਰਾਮ ਆ ਉਹਦੇ ਨਾਲ ਜੋੜਨ, ਉਹਦੇ ਬਾਰੇ ਬੇਨਤੀ ਜ਼ਰੂਰ ਕਰੋ।
ਬੱਚੇ ਖੇਡਣ, ਕਿਤੇ ਵੀ ਖੇਡਣ, ਛੋਟੇ ਲੈਵਲ ਤੋਂ ਸ਼ੁਰੂ ਕਰਨ, ਕਿਉਂਕਿ ਇਹ ਜਿਹੜੀ ਇਹ ਸਪੋਰਟਸ ਹੈ ਨਾ, ਇਹਦੇ ਵਿੱਚ ਇਕੱਲੀ ਸਪੋਰਟਸ ਨਹੀਂ ਗੀ, ਇਹਦੇ ਨਾਲ ਤੁਹਾਨੂੰ ਫਿਟਨੈਸ ਵੀ, ਬੱਚਾ ਮਾੜੇ ਕੰਮਾਂ ਤੋਂ ਨਹੀਂ ਪਾਸੇ ਰਹਿੰਦਾ, ਗੇਮਾਂ ਨਹੀਂ ਦੇਖਦਾ, ਬਾਕੀ ਆਮ TV 'ਤੇ ਨਹੀਂ ਬੈਠੇ ਰਹਿੰਦੇ।
ਹਾਂਜੀ ਹਾਂਜੀ
ਜਿਹੜੀ ਮੇਨ ਜਿਹੜੀ ਆ, ਜੇ ਇੱਥੇ ਜਿਹੜੇ ਬੱਚੇ ਛੋਟੇ ਹੁੰਦੇ ਤੋਂ ਬੱਚੇ ਇੱਥੇ ਫੀਲਡ 'ਚ ਆਉਂਦੇ ਆ ਨਾ, ਉਹ ਹੈਲਥ ਵਾਸਤੇ ਬਹੁਤ ਚੰਗਾ।
ਹਾਂਜੀ, ਠੀਕ ਹੈ ਜੀ।
ਜਾਂ ਸਭ ਤੋਂ ਵਧੀਆ ਗੱਲ ਹੈ ਵੀ ਜਦੋਂ ਬੱਚਾ ਇੱਕ ਵਾਰੀ ਫੀਲਡ 'ਚ ਆਉਣ ਲੱਗ ਜਾਂਦਾ ਆ, ਬੱਚਿਆਂ ਦੀ ਹਾਈਟ ਘੱਟ ਜਾਂਦੀ, ਪੇਰੈਂਟਸ ਦੀ ਹਾਈਟ ਘੱਟ ਜਾਂਦੀ ਆ, ਬੱਚੇ ਫਿਰ ਇਨਕਰੇਜ ਹੁੰਦੇ ਆ, ਫਿਰ ਉਹ ਆਪ ਹੀ ਅਗਾਂਹ ਤੋਂ ਅਗਾਂਹ।
ਹਾਂਜੀ ਹਾਂਜੀ ਹਾਂਜੀ
ਉਹ ਬਹੁਤ ਜ਼ਰੂਰੀ ਆ ਵੀ ਆਪਣੀ ਫਿਟਨੈਸ ਵਾਸਤੇ ਇੱਥੇ ਸਾਰਾ ਕੁਝ, ਜਿੰਮ ਵੀ ਹੈਗੀ ਆ, ਸਾਰਾ ਕੁਛ ਇਹਦੇ ਵਿੱਚ। ਫਿਰ ਨਾ ਬੱਚੇ ਫਿਰ ਉਹਦੇ ਨਾਲ ਹਾਈ ਲੈਵਲ 'ਤੇ ਖੇਡਣ ਜਾਂਦੇ ਆ, ਫਿਰ ਮਾਂ ਪਿਓ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਸ ਲੈਵਲ 'ਤੇ ਬੱਚੇ ਖੇਡਦੇ।
ਹਾਂਜੀ
ਹਰ ਪੇਰੈਂਟਸ ਹੀ ਚਾਹੁੰਦੇ ਆ ਵੀ ਇਸ ਲੈਵਲ ਤੱਕ ਬੱਚੇ ਖੇਡਣ, ਅਤੇ ਉਹ ਬਹੁਤ ਚੰਗੀ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ। ਸੰਜੂ ਭਾਜੀ, thank you ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ field to field ਸ਼ੋਅ ਦੇ ਵਿੱਚ ਹਾਜ਼ਰੀ ਲਵਾਈ।
Thank you ਭਾਜੀ, thank you ਭਾਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਕੀ ਹਾਲ ਆ ਜੀ? ਕਿਵੇਂ ਲੱਗਦੀ ਹੈ ਹਾਕੀ ਤੁਹਾਨੂੰ ਖੇਡ ਦੇਖਦਿਆਂ ਨੂੰ ਜੀ?
ਵਧੀਆ ਲੱਗਦੀ ਆ।
ਅੱਛਾ ਜੀ,
ਨਿੱਕੇ ਜਵਾਕ ਖੇਡਦੇ ਸੋਹਣੇ ਲੱਗਦੇ ਆ, ਇਹ ਵੱਡੇ ਹੋਣਗੇ ਖੇਡਣਗੇ ਫਿਰ।
ਹਾਂਜੀ ਹਾਂਜੀ। ਮੈਂ ਥੋੜ੍ਹੀ ਜਿਹੀ ਰਿਕਾਰਡਿੰਗ ਕਰ ਲਾਂ ਤੁਹਾਡੀ? ਹਾਂਜੀ ਹਾਂਜੀ। ਦੋਸਤੋ, ਮੈਂ ਜਿਹੜੇ ਇੱਥੇ ਮੈਚ ਦੇਖ ਰਹੇ ਨੇ ਦਰਸ਼ਕ, ਉਹਨਾਂ ਨਾਲ ਥੋੜ੍ਹੀ ਗੱਲਬਾਤ ਕਰਦੇ ਆ ਜੀ। ਤੇ ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਜਿਵੇਂ ਹੁਣ ਤੁਸੀਂ ਹਾਕੀ ਦੇਖ ਰਹੇ ਹੋ ਜੀ ਇੱਥੇ, ਕਿਵੇਂ ਲੱਗ ਰਿਹਾ ਜੀ ਬੱਚਿਆਂ ਨੂੰ ਦੇਖ ਕੇ ਖੇਡਦਿਆਂ ਨੂੰ?
ਹਾਂਜੀ, ਬਹੁਤ ਮਨ ਖੁਸ਼ ਹੁੰਦਾ, ਛੋਟੇ ਬੱਚੇ ਖੇਡਦੇ ਆ ਤੇ ਭੱਜਦੇ ਆ ਤੇ ਬੱਚੇ ਹੋ ਥੱਕ ਜਾਂਦੇ ਆ, ਵੈਸੇ ਸੋਹਣੇ ਲੱਗਦੇ ਆ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਤੁਹਾਡੇ ਵੀ ਪਰਿਵਾਰ ਦਾ ਕੋਈ ਮੈਂਬਰ ਬੱਚਾ ਖੇਡ ਰਿਹਾ ਜੀ ਇੱਥੇ?
ਹਾਂਜੀ, ਇੰਨਾ ਹੀ ਨਹੀਂ ਹੈ ਜੀ, ਉਹ ਇੰਡੀਆ 'ਚ ਖੇਡਦਾ ਸੀਗਾ, ਮੇਰਾ ਭਰਾ ਸੀ ਛੋਟਾ।
ਹਾਂਜੀ।
ਉਹ ਖੇਡਦਾ ਸੀਗਾ।
ਅੱਛਾ ਅੱਛਾ ਜੀ।
ਹਾਂ।
ਠੀਕ ਹੈ ਜੀ। ਤੁਸੀਂ ਇੱਥੇ ਜਿੰਨੇ ਹੁਣ ਟੂਰਨਾਮੈਂਟ ਹੁੰਦੇ ਸਾਰੇ ਦੇਖਣ ਆਉਂਦੇ ਹੁੰਦੇ ਇਹਨਾਂ 'ਚ?
ਤਕਰੀਬਨ ਆਈ ਜਾਂਦੇ, ਮੈਂ ਵਿਹਲਾ ਹੀ ਹਾਂ।
ਅੱਛਾ ਜੀ।
ਵਾਰ ਐਤਵਾਰ ਨੂੰ ਇੱਥੇ ਹੁੰਦੇ ਆ।
ਹਾਂਜੀ।
ਟਾਈਮ ਪਾਸ ਕਰੀ ਜਾਂਦੇ, ਦੇਖ ਜਾਂਦੇ ਆ।
ਠੀਕ ਹੈ ਜੀ। ਵਧੀਆ ਲੱਗਦੇ ਆ ਇਹ ਗਰਾਊਂਡ ਦੇ ਵਿੱਚ?
ਬਹੁਤ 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 ਸੋਹਣੀ ਗਰਾਊਂਡ ਆ, ਪਾਣੀ ਪੂਣੀ ਰੋਜ਼ ਛਿੜਕਦੇ ਆ ਸਾਹਮਣੇ, ਬਹੁਤ ਸੋਹਣਾ ਕੰਮ ਹੈ।
ਅੱਛਾ ਜੀ।
ਹਾਂ।
ਠੀਕ ਹੈ ਜੀ, ਮਿਹਰਬਾਨੀ ਅੰਕਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, thank you ਜੀ। ਹਾਂਜੀ ਮੰਡੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੋਨੂ ਭਾਜੀ, ਕੀ ਹਾਲ ਚਾਲ ਹੈ ਜੀ?
ਵਾਹ ਵਧੀਆ ਜੀ।
ਬਹੁਤ ਵਧੀਆ।
ਸਾਡੇ ਨਾਲ ਭੁਪਿੰਦਰ ਸਿੰਘ ਮੰਡੇਰ ਭਾਜੀ ਨੇ, ਤੇ ਮੰਡੇਰ ਸਾਹਿਬ ਜਿਹੜੇ ਟੈਕਨੀਕਲ ਟੇਬਲ ਦਾ ਕੰਮ ਆ ਓਨਟਾਰੀਓ ਖਾਲਸਾ ਦਰਬਾਰ ਦੇ ਟੂਰਨਾਮੈਂਟ ਦੇ ਉੱਤੇ, ਸਾਰਾ ਕੰਮ ਸਾਰੀ ਜ਼ਿੰਮੇਵਾਰੀ ਇਹਨਾਂ ਦੇ ਉੱਤੇ ਹੁੰਦੀ ਹੈ ਜੀ। ਮੰਡੇਰ ਸਾਹਿਬ, ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ ਵੀ ਆਪਣੀਆਂ ਟੀਮਾਂ ਕਿਹੜੇ ਕਿਹੜੇ ਲੈਵਲ ਤੱਕ ਪਹੁੰਚ ਗਈਆਂ ਹੁਣ?
ਇਸ ਟਾਈਮ ਜ਼ਿਆਦਾਤਰ ਡਿਸਾਈਡਿੰਗ ਹੋ ਰਿਹਾ, ਕੁਝ ਟੀਮਾਂ ਬ੍ਰੌਂਜ਼ ਮੈਡਲ ਲਈ ਪਹੁੰਚ ਗਈਆਂ।
ਹਾਂਜੀ।
ਉਹਨਾਂ ਨੇ ਅਜੇ ਗੋਲਡ ਮੈਡਲ ਦੀ ਡਿਸੀਜਨ ਰਹਿੰਦਾ। ਕੁਝ ਟੀਮਾਂ ਸਾਡੀਆਂ ਸਿਲਵਰ ਮੈਡਲ ਵਾਸਤੇ ਕੁਆਲੀਫਾਈ, ਉਹਨਾਂ ਦਾ ਪਤਾ ਲੱਗ ਗਿਆ ਸਾਨੂੰ।
ਠੀਕ ਹੈ ਜੀ। ਪਤਾ ਲੱਗ ਗਿਆ ਜੀ।
ਬਸ ਜਿਉਂ ਜਿਉਂ ਰਿਜ਼ਲਟ ਆਈ ਜਾਣਾ, ਹੁਣ ਮਤਲਬ ਹਰ ਇੱਕ ਮੈਚ ਨਾਲ ਕੋਈ ਨਾ ਕੋਈ ਰਿਜ਼ਲਟ ਸਾਨੂੰ ਅਪਡੇਟ ਕਰਨੀ ਪੈਣੀ ਹੈ ਇੱਥੇ ਵੀ ਕਿਹੜੀ ਟੀਮ ਗੋਲਡ ਮੈਡਲ ਗੇਮ ਖੇਡ ਰਹੀ ਹੈ, ਕਿਹੜੀ ਬ੍ਰੌਂਜ਼ ਖੇਡ ਰਹੀ ਹੈ।
ਅੱਛਾ ਜੀ। ਹਾਂਜੀ।
ਉਹੀ
ਤੇ ਕਿੰਨੇ ਟੋਟਲ ਕਿੰਨੇ ਮੈਚ ਹੋ ਗਏ ਜੀ ਇਹ ਤੁਹਾਡੇ ਅੱਜ ਬਣਨੇ, ਕਿੰਨੇ ਮੈਚ ਆ ਟੋਟਲ?
ਟੋਟਲ ਸਾਡੇ 52 ਮੈਚ ਬਣੇ ਆ ਜੀ, 52।
52 ਮੈਚ ਬਣ ਰਹੇ ਜੀ। ਦੇਖੋ 52 ਮੈਚਾਂ ਦੇ ਉੱਤੇ ਤੇ ਤੁਸੀਂ ਇਹਦੇ ਸਾਰੇ ਮੈਚਾਂ ਤੇ ਅੰਪਾਇਰ ਵੀ ਆਪਾਂ ਦੋ ਦੋ ਲਾ ਰਹੇ ਆ ਨਾ ਜੀ?
ਦੋ ਦੋ ਅੰਪਾਇਰ ਲਾ ਰਹੇ ਹਾਂ ਜੀ।
ਹਾਂਜੀ ਹਾਂਜੀ।
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਚਾਹ ਚੂਹ ਪੀ ਲਓ, ਆ ਜਾਓ।
ਇਹ ਸਾਡੇ ਵੀਰ ਲੰਗਰ ਦਾ ਪ੍ਰਬੰਧ ਕਰਦੇ ਨੇ ਜੀ ਸਾਰੇ ਟੂਰਨਾਮੈਂਟਾਂ ਦੇ ਉੱਤੇ, ਬਹੁਤ ਮਿਹਨਤ ਹੁੰਦੀ ਹੈ ਜੀ ਇਹਨਾਂ ਦੀ।
ਹਾਂਜੀ, ਚਾਹ ਪੀ।
ਤੁਹਾਡੇ ਨਾਲ ਅਸੀਂ ਸਪੈਸ਼ਲ ਗੱਲਬਾਤ ਕਰਾਂਗੇ ਜੀ, ਮੰਡੇਰ ਸਾਹਿਬ ਨਾਲ ਮਾੜੀ ਗੱਲ ਕਰ ਲਈਏ ਜੀ।
ਓਕੇ ਜੀ, ਓਕੇ ਓਕੇ, ਚਾਹ ਪੀ ਲੈਂਦੇ ਘੁੱਟ ਘੁੱਟ।
ਹਾਂਜੀ ਹਾਂਜੀ, ਜ਼ਰੂਰ ਆਉਣ ਪਿੰਨੇ ਜੀ। ਹਾਂਜੀ। ਤੇ
ਸੋ 52 ਮੈਚ ਚੱਲਦੇ, ਤਕਰੀਬਨ 40 ਮੈਚਾਂ ਦੇ ਲਾਗੇ ਚਾਗੇ ਮੈਚ ਹੋ ਚੁੱਕੇ ਆ।
ਹਾਂਜੀ।
ਸਿਰਫ 3-4 ਮੈਚ ਹੋਰ ਰਹਿ ਗਏ ਜਿਹੜੇ ਕਿ ਸਾਡਾ ਡਿਸੀਜਨ ਦੱਸਣਗੇ ਕਿਹੜੀ ਟੀਮ ਗੋਲਡ ਵਾਸਤੇ ਕਿਹੜੇ ਏਜ ਗਰੁੱਪ 'ਚ ਖੇਲ ਰਹੀ ਹੈ।
ਠੀਕ ਹੈ ਜੀ।
ਹਾਂਜੀ, ਮੈਂ ਉਹੀ ਨੰਬਰ ਅਪਡੇਟ ਕਰ ਰਿਹਾ ਤਾਂ ਕਿ ਟੀਮਾਂ ਨੂੰ ਵੀ ਪਤਾ ਰਹੇ ਕਿ ਟੀਮਾਂ ਨੇ ਸਟ੍ਰੈਟਜੀ ਬਣਾਉਣੀ ਹੁੰਦੀ ਹੈ ਨਾ ਵੀ ਅਸੀਂ ਆਹ ਹਾਰ ਜੀ ਆ ਜਿੱਤੀਏ ਤੇ ਫਾਈਨਲ 'ਚ ਪਹੁੰਚਾਂਗੇ।
ਹਾਂਜੀ ਹਾਂਜੀ, ਜਿਵੇਂ ਹਾਂਜੀ ਹਾਂਜੀ, U10 ਦੇ ਆ ਜੀ ਇਹ, U12 under 10 ਦੇ ਬੱਚੇ ਵੀ ਖੇਡੇ ਆ, ਅੰਡਰ 12 ਦੇ, ਅੰਡਰ 14 ਦੇ ਬॉयਜ਼ ਦੇ ਹੈਗੇ ਇਹ ਦੋਨੇ, ਅੰਡਰ 10 ਤੇ ਅੰਡਰ 12 ਆ ਜਿਹੜੇ, ਇਹ ਕੋਐਡ ਦੋਨੇ ਕੋਐਡ ਨੇਗੇ ਜੀ।
ਹਾਂਜੀ, ਹਾਂ, ਕੋਵਿਡ, ਹਾਂਜੀ
ਤੇ U16 ਦਾ ਗਰਲਜ਼ ਦਾ ਮੁਕਾਬਲਾ ਹੋਇਆ ਹੋ ਰਿਹਾ ਹਾਂਜੀ, U14 ਦਾ ਵੀ ਗਰਲਜ਼ ਦਾ ਹੈਗਾ ਜੀ, U17 boys ਦਾ ਤਾਂ ਮੈਨੂੰ ਲੱਗਦਾ ਬਹੁਤ ਫਸਵੇਂ ਮੁਕਾਬਲੇ ਹੋਣ ਦੀ ਉਮੀਦ ਆ।
ਹਾਂਜੀ ਹਾਂਜੀ, ਹਾਂਜੀ, ਫਸਵਾਂ ਮੁਕਾਬਲਾ ਹੋਊਗਾ। ਇੱਕ ਸਾਡੇ ਟੀਮ ਇੱਥੋਂ ਆਈ ਹੋਈ ਹੈ ਜੀ, ਚੈਲਸੀ ਦੀ ਟੀਮ ਆਈ ਹੋਈ ਆ ਕਿਊਬਿਕ ਤੋਂ, ਕਿਊਬਿਕ ਤੋਂ ਆਈ, ਹਾਂਜੀ।
ਚੈਲਸੀ ਦੀ ਕੁਬੈਕ ਤੋਂ ਆਈ ਹੋਈ ਆ, ਕੁਬੈਕ ਤੋਂ ਆਈ ਹੋਈ ਆ ਜੀ।
ਤੇ ਉਹ ਉਹਨਾਂ ਦਾ ਡਿਸੀਜਨ ਹੋ ਚੁੱਕਿਆ, ਉਹਨੇ OKD ਨਾਲ ਖੇਲਣਾ ਫਾਈਨਲ ਮੈਚ
ਅੱਛਾ, OKD ਦਾ ਤੇ ਠੀਕ ਹੈ ਜੀ, ਚੈਲਸੀ ਦਾ ਫਾਈਨਲ 3:10 ਤੇ ਹੋਣ।
3:10 ਤੇ। ਹਾਂਜੀ ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਤੇ ਆਪਾਂ ਥੋੜ੍ਹੀ ਗੱਲਬਾਤ ਉੱਥੇ ਗਰਾਊਂਡ ਦੇ ਵਿੱਚ ਵੀ ਕਰਾਂਗੇ ਜੀ ਟੂਰਨਾਮੈਂਟ ਬਾਰੇ ਹੋਰ ਸਾਰੀ, ਤੇ ਜ਼ਰੂਰ।
ਓਕੇ ਓਕੇ, thank you Sonu ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਹੋ, ਇਹ ਬਹੁਤ ਬੜੀ ਸੇਵਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਕਰਦੇ ਰਹੋ ਇਹ ਕੰਮ।
ਹਾਂਜੀ, thank you. ਹਾਂਜੀ, ਨੋ ਪ੍ਰੋਬਲਮ ਜੀ। ਹਾਂਜੀ, ਨਹੀਂ ਜੀ, ਤੁਸੀਂ ਜਿਹੜਾ ਇੰਨੇ ਸਾਲਾਂ ਤੋਂ ਤੁਸੀਂ ਲੱਗੇ ਹੋਏ ਹੋ, ਜੁੜੇ ਹੋਏ ਹੋ ਓਨਟਾਰੀਓ ਖਾਲਸਾ ਦਰਬਾਰ ਨਾਲ ਬੱਚਿਆਂ ਦਾ ਪ੍ਰੋਗਰਾਮ ਤੁਸੀਂ ਰਨ ਕਰਦੇ ਹੋ। ਇਸ ਵੇਲੇ ਆਪਣੇ ਓਨਟਾਰੀਓ ਖਾਲਸਾ ਦਰਬਾਰ ਕੋਲੇ ਕਿੰਨੇ ਕੁ ਬੱਚੇ ਨੇ ਜੀ?
ਇਸ ਟਾਈਮ 50 ਬੱਚੇ ਸਾਡੇ ਕੋਲ ਇਸ ਟਾਈਮ ਖੇਡ ਰਹੇ ਨੇ ਵੱਖ-ਵੱਖ ਏਜ ਗਰੁੱਪ ਦੇ ਵਿੱਚ।
ਅੱਛਾ ਜੀ।
ਹਾਂ, ਕੁਝ ਅੰਡਰ 10, 15 ਬੱਚੇ ਅੰਡਰ 10 ਦੇ ਆ ਜਿਸ ਤਰ੍ਹਾਂ।
ਹਾਂਜੀ।
ਸੋ ਅੰਡਰ 10 ਵਾਲੇ ਥੋੜ੍ਹੇ ਜਿਹੇ ਅੰਡਰ 12 ਜਿਹੜੇ ਚੰਗੇ ਅੰਡਰ 12 ਵੀ ਖੇਲ ਜਾਂਦੇ ਆ।
ਅੱਛਾ ਜੀ।
10-12 ਬੱਚੇ ਅੰਡਰ 12 ਦੇ ਹੈਗੇ ਸਾਡੇ ਕੋਲ।
ਹਾਂਜੀ। ਤੇ ਆਪਣੇ ਕੋਲ ਕੋਚ ਕਿੰਨੇ ਨੇ ਜੀ ਹੁਣ ਇਸ ਵੇਲੇ?
ਹਾਂਜੀ, ਇੱਦਾਂ ਹੀ ਬੱਚੇ ਤਾਂ। ਇਸ ਟਾਈਮ ਸਾਡੇ ਕੋਲ ਕੋਚ ਚਾਰ ਕੋਚ ਨੇ ਜੀ ਇਸ ਟਾਈਮ ਸਾਡੇ ਕੋਲ।
ਅੱਛਾ ਜੀ, ਚਾਰ ਕੋ ਸਾਰੇ ਅੱਡੋ ਅੱਡੀ ਗਰੁੱਪ ਦੇ।
ਹਾਂਜੀ, ਹਾਂ, ਅੱਡੋ ਅੱਡ ਗਰੁੱਪ ਦਾ
ਮੈਨੂੰ ਪਤਾ ਕਿ ਜਿਹੜੇ ਅੰਡਰ 10 ਅੰਡਰ 12 ਵਾਲੇ ਬੱਚੇ ਆ, ਉਹਨਾਂ ਨੂੰ ਸਭ ਤੋਂ ਔਖੀ ਆ ਕੋਚਿੰਗ ਕਰਨੀ।
ਔਕੀ ਕੋ। ਹਾਂ ਜੀ, ਉਹਨਾਂ ਦੀ ਪੇਰੈਂਟਿੰਗ ਵੀ ਤੁਸੀਂ ਕਰਨੀ ਹੁੰਦੀ ਹੈ ਨਾ ਨਾਲ ਨਾਲ ਕੋਚਾਂ ਨੇ, ਇਹ ਹੁੰਦਾ ਯਾ।
ਹਾਂਜੀ, ਬਿਲਕੁਲ ਜੀ। ਤੇ ਸਾਡੇ ਜਿਹੜੇ ਸਾਡੇ ਫੀਲਡ ਟੂ ਫੀਲਡ ਸ਼ੋਅ ਦੇ ਦਰਸ਼ਕ ਨੇ ਜੀ, ਉਹਨਾਂ ਨੂੰ ਥੋੜ੍ਹੀ ਜੀ ਜਾਣਕਾਰੀ ਦਿਓ ਕਿ ਵੀ ਕਿੱਦਾਂ ਉਹ ਆਪਣੇ ਬੱਚਿਆਂ ਨੂੰ ਰਜਿਸਟਰ ਕਰਾ ਸਕਦੇ ਨੇ ਓਨਟਾਰੀਓ ਖਾਲਸਾ ਦਰਬਾਰ ਦੇ ਨਾਲ, ਕਿਉਂਕਿ ਹੁਣ ਸੀਜ਼ਨ ਸ਼ੁਰੂ ਹੋ ਗਿਆ ਜੀ, ਸਟਾਰਟਿੰਗ ਦੇ ਵਿੱਚ ਹੀ ਤੁਹਾਡਾ ਟੂਰਨਾਮੈਂਟ ਹੈ ਜੀ ਇਹ ਕਰਵਾ ਰਹੇ ਹਾਂ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ
ਹਾਂਜੀ, ਇਹਦੇ ਤੋਂ ਹੁਣ ਅੱਗੇ ਬੱਚਿਆਂ ਨੇ ਜੁੜਨਾ ਹੈਗਾ, ਉਹਦੇ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ। ਇੱਦਾਂ ਜੀ, ਅਸੀਂ ਇੱਥੇ ਜਿਹੜਾ ਓਨਟਾਰੀਓ ਖਾਲਸਾ ਦਰਬਾਰ ਦੀ ਸਾਰਾ ਸਾਲ ਪ੍ਰੈਕਟਿਸ ਚੱਲਦੀ ਹੈ।
ਹਾਂਜੀ
ਪਹਿਲਾਂ ਤਾਂ ਅਸੀਂ ਜਿਸ ਤਰ੍ਹਾਂ ਹੁਣ ਸਾਡਾ ਸਮਰ ਸੀਜ਼ਨ ਚੱਲਦਾ, ਉਹ ਅਸੀਂ ਇਸ ਫੀਲਡ ਤੇ ਕਰਵਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਜਦੋਂ ਸਾਡਾ ਵਿੰਟਰ ਸੀਜ਼ਨ ਚੱਲਣਾ, ਉਹ ਅਸੀਂ ਅੰਦਰ ਕਰਾਉਂਦੇ ਹਾਂ, ਇਨਡੋਰ ਫੀਲਡ ਹਾਕੀ ਖਿਲਾਉਂਦੇ ਹਾਂ ਤੇ ਆਊਟਡੋਰ ਵੀ ਖਿਲਾਉਂਦੇ ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ
ਹੁਣ ਸਾਡੇ ਅਸੀਂ ਰਜਿਸਟਰ ਕਰਨਾ ਜਿਹੜੀ ਸਮਰ ਦੀਆਂ ਟੀਮਾਂ, ਉਹਨਾਂ ਵਾਸਤੇ ਉਹਨਾਂ ਹੀ ਬੱਚਿਆਂ ਨੂੰ ਅਸੀਂ ਜਾ ਕੇ ਫਿਰ ਗੁਰਦੁਆਰਾ ਸਾਹਿਬ 'ਚ ਖਿਲਾਉਂਦੇ।
ਹਾਂਜੀ,
ਸਾਡਾ ਜਿੰਮ ਬਣਿਆ ਉੱਥੇ, ਗੁਰਦੁਆਰਾ ਸਾਹਿਬ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ ਬਹੁਤ ਅੱਛੀ ਫੈਸਿਲਿਟੀ ਹੈ ਨਾ ਉੱਥੇ ਉਹਨਾਂ ਨੇ।
ਬਹੁਤ ਵਧੀਆ ਜੀ। ਹਾਂਜੀ, ਤੁਹਾਡਾ ਬੇਟਾ ਵੀ ਮੈਂ ਦੇਖਿਆ ਜੀ ਖੇਡਦਾ, ਉਹ ਹਜੇ ਵੀ ਖੇਡ ਰਹੇ ਨੇ ਬੱਚੇ ਕਿ?
ਬੱਚੇ ਹੁਣ ਮੇਰੇ ਬੱਚੇ ਤਾਂ ਛੱਡ ਗਏ ਆ ਜੀ, ਪਰ ਇਸ ਟਾਈਮ ਉਹ ਜੋਬਾਂ ਜੂਬਾਂ ਫਾਈਂਡ ਕਰਦੇ ਆ।
ਅੱਛਾ ਜੀ,
ਅਸੀਂ ਕਹਿੰਦੇ ਵੀ ਉਹ ਹੁਣ ਸਭ ਤੋਂ ਬਾਅਦ ਉਹ ਰਨ ਕਰਨ, ਕਿਉਂਕਿ ਹਾਕੀ ਤਾਂ ਚੱਲਦੀ ਰਹਿਣੀ ਚਾਹੀਦੀ ਹੈ ਨਾ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਮਿਹਰਬਾਨੀ।
ਹੋ ਸਕਦਾ ਵੀ ਸਾਡੇ ਪੋਤੇ ਆਏ ਤਾਂ ਅਸੀਂ ਜ਼ਰੂਰ ਲੈ ਕੇ ਆਵਾਂਗੇ ਖੁਸ਼ੀ ਖੁਸ਼ੀ, ਇਹ ਚੱਲਦਾ ਰਹੂਗਾ।
ਹਾਂਜੀ, ਦੇਖੋ ਜੀ, ਤੁਸੀਂ ਹਾਕੀ ਨਾਲ ਇਸ ਕਲੱਬ ਦੇ ਨਾਲ ਤੁਹਾਨੂੰ ਜੁੜਿਆ ਨੂੰ ਮੈਨੂੰ ਲੱਗਦਾ 15-16 ਸਾਲ ਹੋ ਗਏ, ਕਿੰਨੇ ਹੋ ਗਏ?
ਹਾਂ, ਉਹ ਜਦ ਅਸੀਂ ਇੱਥੇ 16 ਸਾਲ ਹੋ ਗਏ ਜੀ ਮੈਨੂੰ ਜੁੜਿਆ।
16 ਸਾਲ ਹੋ ਗਏ ਜੀ ਓਨਟਾਰੀਓ ਫੀਲਡ ਹਾਕੀ ਕਲੱਬ ਦੇ ਨਾਲ, ਓਨਟਾਰੀਓ ਖਾਲਸਾ ਦਰਬਾਰ ਦੇ ਜਿਹੜੀ ਟੀਮ ਆ ਉਹਦੇ ਨਾਲ ਜੁੜਿਆ ਨਾਲ, ਤੇ ਇਹਨਾਂ ਨੇ ਬਹੁਤ ਗਰਾਊਂਡ ਲੈਵਲ ਤੋਂ ਕੰਮ ਕੀਤਾ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ, 16 ਸਾਲ।
ਤੇ ਮੈਨੂੰ ਯਾਦ ਆ ਕਿ ਬਹੁਤ ਸਾਰੇ ਟੂਰਨਾਮੈਂਟ ਦੇ ਮੈਂ ਜਦੋਂ ਹਾਕੀ ਦੇ ਪ੍ਰਬੰਧਕ ਹੁੰਦਾ ਸੀਗਾ, ਉਦੋਂ ਵੀ ਮੈਂ ਇਹਨਾਂ ਦੇ ਨਾਲ ਬਹੁਤ ਗੱਲਬਾਤ ਹੁੰਦੀ ਸੀ, ਬੜੀਆਂ ਵਧੀਆ ਸਲਾਹਾਂ ਦਿੰਦੇ ਨੇ ਔਰ ਹਾਕੀ ਨੂੰ ਅੱਗੇ ਵਧਾਉਣ ਵਾਲੀਆਂ ਗੱਲਾਂ ਬਾਤਾਂ ਹਮੇਸ਼ਾ ਕਰਦੇ ਨੇ। Thank you Mander ਸਾਹਿਬ, ਇਸੇ ਤਰ੍ਹਾਂ ਲੱਗੇ ਰਹੋ ਤੁਸੀਂ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਅੰਟਾਰੀਓ ਕੱਪ ਦੀਆਂ।
Thank you very much Sonu ji, ਮੁਬਾਰਕਾਂ ਤੁਹਾਨੂੰ ਨਵੇਂ ਚੈਨਲ ਦੀਆਂ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸੋਨੂ ਸਾਹਿਬ।
ਹਾਂਜੀ, thank you very much. ਹਾਂਜੀ ਹਾਂਜੀ, ਜ਼ਰੂਰ ਜੀ,
ਇਹ ਆ ਵੀ ਸੇਵਾ ਕਰਦੇ ਰਹੋ, ਅਸੀਂ ਤੁਹਾਡੇ ਮਿਲ ਕੇ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦੇ ਰਹਾਂਗੇ ਆਪਾਂ।
ਕੋਸ਼ਿਸ਼ ਕਰਦੇ ਰਹਾਂਗੇ ਜੀ ਆਪਾਂ ਗਰਾਊਂਡ ਲੈਵਲ ਤੋਂ ਜਿਹੜੇ ਬੰਦੇ ਕੰਮ ਕਰ ਰਹੇ ਆ ਟੂਰਨਾਮੈਂਟਾਂ ਲਈ, ਹਾਕੀ ਦੇ ਪਿੱਛੇ ਜਿਨ੍ਹਾਂ ਦਾ ਜ਼ਿਆਦਾ ਯੋਗਦਾਨ ਆ, ਆਪਾਂ ਉਹਨਾਂ ਨੂੰ ਸਕਰੀਨ ਦੇ ਉੱਤੇ ਲੈ ਕੇ ਆਈਏ ਜੀ। Thank you ਜੀ, thank you.
Thank you Sonu Sahib, thank you very much.
ਦੋਸਤੋ, ਸਾਡੇ ਨਾਲ ਜਿਹੜੀ ਇੱਥੇ ਓਨਟਾਰੀਓ ਖਾਲਸਾ ਦਰਬਾਰ ਵੱਲੋਂ ਸੇਵਾ ਨਿਭਾਈ ਜਾ ਰਹੀ ਹੈਗੀ ਆ ਲੰਗਰ ਦੀ, ਔਰ ਉਹਦੇ ਬਾਰੇ ਤੰਜੂਸ ਭਾਈ ਥੋੜ੍ਹੀ ਜਾਣਕਾਰੀ ਦਿਓ ਆਪਣੇ ਸਾਰੇ ਸੇਵਾਦਾਰਾਂ ਨਾਲ, ਸਾਡੇ ਪ੍ਰੋਗਰਾਮ ਦੇ ਵਿੱਚ ਜਰੀਏ ਸਾਰੇ ਦਰਸ਼ਕਾਂ ਨਾਲ ਸਾਂਝ ਪਾਓ ਜੀ।
ਹਾਂਜੀ ਹਾਂਜੀ, ਇਹ ਸਾਰੇ ਸੇਵਾਦਾਰ ਹੈ ਜੀ ਸਾਡੇ, ਜਿਹੜੇ ਲੰਗਰ ਸਰਵ ਕਰਦੇ ਆ, ਚਾਹ ਸਰਵ ਕਰਦੇ ਆ, ਸਵੇਰੇ ਸਾਰਾ ਕੁਛ ਕਰਦੇ ਆ।
ਹਾਂਜੀ।
ਅਤੇ ਸਾਡੇ ਆਪਣੇ ਮਰਲੀ ਭਾਜੀ ਆ, ਮੁਖਿੰਦਰ ਮਰਲੀ ਆ, ਉਹ ਤੇ ਲਗਾਤਾਰ ਸੇਵਾ ਕਰਦੇ, ਉਹ ਸਾਡੀ ਕਮੇਟੀ ਦੇ ਮੈਂਬਰ ਵੀ ਆ।
ਅੱਛਾ ਜੀ। ਹਾਂਜੀ।
ਅਤੇ ਭਾਜੀ ਗੁਰਦੁਆਰੇ ਵੀ ਸੇਵਾ ਕਰਦੇ ਆ, ਇੱਥੇ ਵੀ ਸੇਵਾ ਕਰਦੇ ਲੰਗਰ ਵਾਸਤੇ।
ਹਾਂਜੀ।
ਅਤੇ ਇਹ ਸਾਡੇ ਬਹੁਤ ਸੇਵਾ ਕਰਦੇ ਆ ਜੀ।
ਸੁਖਵਿੰਦਰ ਸਿੰਘ ਸਾਰੇ ਟੂਰਨਾਮੈਂਟਾਂ ਦੇ ਵਿੱਚ ਸੇਵਾ ਕਰਦੇ ਨੇ ਜੀ।
ਇਹ 3 ਦਿਨ ਤੋਂ ਇੱਥੇ। ਹਾਂਜੀ।
ਜੇ ਕੋਈ ਕਸਰ ਆ ਤਾਂ ਹੋਰ ਦਾ ਤਾਂ ਹੋਰ ਕਰ ਦਿਆਂਗੇ। ਹੈ ਬਈ, ਜੇ ਕੋਈ ਹੋਰ ਕਸਰ ਆ ਬਈ ਤੁਹਾਡੀ ਸਾਨੂੰ ਤਾਂ ਕਿਰਪਾ ਚਾਹੀਦੀ, ਅਸੀਂ ਹੋਰ ਵੀ ਚੱਕ ਦਿਆਂਗੇ ਫੱਟੇ।
ਨਹੀਂ ਜੀ, ਬਹੁਤ ਬਹੁਤ ਮਿਹਰਬਾਨੀ ਜੀ ਤੁਸੀਂ। ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਹੋਰ ਤੁਸੀਂ ਸਾਨੂੰ ਵੀ ਸਹਿਯੋਗ ਦਿਓ, ਅਸੀਂ ਗਾਹਾਂ ਨੂੰ ਵੱਧ ਚੱਲ ਕੇ ਹੋਰ ਵੀ ਟੂਰਨਾਮੈਂਟ ਹਿੱਸਾ ਲਈਏ।
ਵੈਰੀ ਗੁੱਡ ਜੀ, thank ਯੂ ਜੀ, thank you.
okay ਜੀ।
ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਉਣਾ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂਜੀ ਅੰਕਲ ਜੀ, ਸਾਰੇ ਟੂਰਨਾਮੈਂਟਾਂ ਦੇ ਉੱਤੇ ਸਾਡੇ ਇੱਥੇ ਹੁੰਦੇ ਨੇ ਜੀ, ਦਰਸ਼ਕਾਂ ਦੇਖਦੇ ਨੇ।
ਇਹ
ਮੈਂ ਜੇ ਕਹਿਣਾ ਚਾਹਵੇ ਤਾਂ ਮੈਂ ਜੇ ਐਜ਼ ਏ ਪ੍ਰਮੋਟਰ ਜਾਂ ਹਾਕੀ ਪਲੇਅਰ ਦੇਖਦਾ ਰਿਹਾ, ਮੈਂ ਸਭ ਤੋਂ ਵੱਡੇ ਦਰਸ਼ਕ ਇਹਨਾਂ ਨੂੰ ਮੰਨਦਾ ਜੀ। ਅੰਕਲ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਸ਼ੋਅ ਦੇ
ਅੱਛਾ ਜੀ,
ਮੇਰੇ ਡੈਡੀ ਆ ਜੀ।
ਵਿੱਚ। ਹਾਂਜੀ, ਤੇ ਤੁਹਾਨੂੰ, ਹਾਂਜੀ ਅੰਕਲ ਜੀ, ਤੁਹਾਨੂੰ ਸਵਾਗਤ ਹੈ ਜੀ ਤੁਹਾਡਾ।
thank you ਜੀ, thank you. ਹਾਂਜੀ ਹਾਂਜੀ,
ਤੇ ਤੁਸੀਂ ਕੀ ਟੂਰਨਾਮੈਂਟ ਬਾਰੇ ਮਾੜਾ ਜਿਹਾ ਦੱਸੋ ਵੀ ਕਿਵੇਂ ਲੱਗਦਾ ਤੁਹਾਨੂੰ ਇੱਥੇ ਬੱਚਿਆਂ ਨੂੰ ਖੇਡਦੇ ਦੇਖ ਕੇ?
ਬਹੁਤ ਵਧੀਆ, ਬਹੁਤ ਵਧੀਆ ਜੀ। ਅਸੀਂ ਆਪ ਵੀ ਕਬੱਡੀ ਦੇ ਪਲੇਅਰ ਆ ਪਹਿਲੋਂ।
ਹਾਂਜੀ।
ਸਾਨੂੰ ਬੱਚਿਆਂ ਨੂੰ ਟੂਰਨਾਮੈਂਟ ਵੇਖ ਕੇ ਬਹੁਤ ਵਧੀਆ ਲੱਗਦਾ, ਬਹੁਤ ਬਹੁਤ ਸ਼ੌਕ ਆ ਸਾਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂ, ਅਸੀਂ ਬੱਚਿਆਂ ਦੇ ਨਾਲ ਆਉਂਦੇ, ਟੂਰਨਾਮੈਂਟ ਦੇ ਨਾਲ ਆ ਜਾਈਦਾ ਬੱਚਿਆਂ ਦੇ, ਇੰਜੋਏ ਕਰੀਦਾ, ਬਹੁਤ ਵਧੀਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਤੁਸੀਂ ਜਿਵੇਂ ਵੀਕਐਂਡ ਤੇ ਇੱਥੇ ਜੋ ਟੂਰਨਾਮੈਂਟ ਹੁੰਦਾ, ਕਿਸ ਵੇਲੇ ਪਹੁੰਚ ਜਾਂਦੇ ਆ ਜੀ?
ਅਸੀਂ ਨਾਲ ਹੀ ਬੱਚਿਆਂ ਦੇ, ਜਦੋਂ ਬੱਚੇ ਆਉਂਦੇ ਉਹ ਨਾਲ ਹੀ ਆ ਜਾਈਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਨਾਲ ਹੀ ਆ ਜਾਈਦਾ ਬੱਚਿਆਂ ਦੇ।
ਅੱਛਾ ਜੀ, ਇਦਾਂ ਹੀ ਤੁਸੀਂ ਹਾਕੀ ਦੇ ਨਾਲ ਜੁੜੇ ਰਹੋ ਤੇ ਬਹੁਤ ਬਹੁਤ ਸਾਨੂੰ ਖੁਸ਼ੀ ਹੁੰਦੀ ਆ ਜੀ ਜਦੋਂ ਤੁਸੀਂ ਇੱਥੇ ਬੈਠੇ ਹੁੰਦੇ ਆ, ਦੇਖਦੇ ਹੁੰਦੇ ਆ।
ਹਾਂ, thank you ਜੀ, thank you ਜੀ, ਬਹੁਤ ਬਹੁਤ।
ਹਾਂਜੀ, ਮਿਹਰਬਾਨੀ ਜੀ।